ਦਿਲ ਦੀ ਧੜਕਣ ਅਚਾਨਕ ਕਿਉਂ ਵੱਧਦੀ ਹੈਗੀ ਹੈ? ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਆ ਜੀ?
ਅਸੀਂ ਬੀਪੀ ਨੂੰ ਕਦੋਂ ਇਲਾਜ ਕਰਨਾ ਹੈ? ਉਹ ਪਹਿਲਾਂ ਇੱਕ ਸੌ ਸੱਠ ਤੇ ਸੀਗਾ, ਅਸੀਂ ਇੱਕ ਸੌ ਚਾਲੀ ਤੇ ਆ ਗਏ, ਹੁਣ ਅਸੀਂ ਇੱਕ ਸੌ ਤੀਹ ਤੇ ਆ ਗਏ। ਸੋ ਜਿੱਥੇ ਵੀ ਲਿਪਿਡ ਪ੍ਰੋਫਾਈਲ ਕਰਾਓ, ਉਹਨੂੰ ਕਹੋ ਜੀ ਭਾਜੀ ਇਹ ਐਲ ਡੀ ਐਲ ਡਾਇਰੈਕਟ ਕਰਿਆ ਜੇ, ਬਾਕੀ ਜੋ ਮਰਜ਼ੀ ਕਰੋ। ਜਿਹੜੀ ਲੈਬ ਐਲ ਡੀ ਐਲ ਡਾਇਰੈਕਟ ਕਰਨੇ ਤੇ ਮੰਨ ਜਾਂਦੀ ਹੈ, ਉਹ ਗੁੱਡ ਲੈਬ ਹੈ। ਮੈਂ ਤੁਹਾਨੂੰ ਗਾਈਡ ਕਰਦਾ ਵੀ ਪੰਪਿੰਗ ਕਿਹਨੂੰ ਕਹਿੰਦੇ ਆ। ਦੇਖੋ, ਜੇ ਹਾਰਟ ਦੇ ਆਪਾਂ ਅੰਦਰ ਸੌ ਐਮ ਐਲ ਬਲੱਡ ਆਂਦਾ ਬਾਡੀ ਤੋਂ ਇਕੱਠਾ ਹੋ ਕੇ, ਸੌ ਐਮ ਐਲ ਫੋਰ ਐਗਜ਼ਾਮਪਲ ਆ ਗਿਆ, ਠੀਕ ਹੈ, ਉਹਦੇ ਚ ਉਹਨੇ ਪੰਪ ਕੀਤਾ, ਸੱਠ ਉਹਨੇ ਪੰਪ ਕਰਤਾ ਬਾਡੀ ਨੂੰ, ਫਿਰ ਦੁਬਾਰਾ ਚਾਲੀ ਵਿੱਚੇ ਰਹਿ ਗਿਆ। ਠੀਕ ਹੋ ਗਈ ਗੱਲ? ਤੇ ਇਹਦੀ ਪੰਪਿੰਗ ਹੋ ਗਈ ਸੱਠ ਪਰਸੈਂਟ।
ਜੀ।
ਠੀਕ ਹੋ ਗਈ ਗੱਲ? ਸੌ ਆਇਆ, ਸੱਠ ਕੱਢਤਾ, ਸੱਠ ਪਰਸੈਂਟ ਪੰਪਿੰਗ ਹੋ ਗਈ। ਨਾਰਮਲ ਪੰਪਿੰਗ ਜਿਹੜੀ ਹੈ ਉਹ ਸੱਠ ਤੋਂ ਪਚਵੰਜਾ ਤੋਂ ਸੱਠ ਤੋਂ ਉੱਪਰ ਹੋਣੀ ਚਾਹੀਦੀ ਹੈ।
ਸਰ, ਲੋਕ ਨਾ ਕਹਿੰਦੇ ਹੈਗੇ ਕਿ ਜੇ ਆਪਾਂ ਨੇ ਸਟੈਂਟ ਪਵਾ ਲਿਆ ਨਾ, ਪੰਜ ਸੱਤ ਸਾਲਾਂ ਬਾਅਦ ਇਹ ਖਰਾਬ ਹੋ ਜਾਂਦਾ ਹੈਗਾ, ਫਿਰ ਨਵਾਂ ਪਵਾਉਣਾ ਪਊਗਾ ਜੀ। ਇੱਕ ਮਿੱਥ ਹੈ ਕਿ ਸੱਚਾਈ ਹੈਗੀ ਹੈ ਜੀ?
ਦੇਖੋ ਜੀ, ਇਹ ਜਿਹੜੇ ਸਟੈਂਟ ਹੈ ਨਾ, ਇਹਨਾਂ ਨੂੰ ਜੰਗਾਲ ਨਹੀਂ ਲੱਗਦਾ, ਇਹਦਾ ਕੁਝ ਨਹੀਂ ਵਿਗੜਦਾ ਨਾ। ਇਹ ਤਾਂ ਜਾਂਦੇ ਹੈਗੇ ਆਰਟਰੀ ਦੇ ਵਾਲ ਦੇ ਅੰਦਰ ਐਂਡ ਉਹਦਾ ਇੱਕ ਹਿੱਸਾ ਹੀ ਬਣ ਜਾਂਦੇ ਹੈ। ਪਹਿਲੇ ਸਾਲ ਦੇ ਵਿੱਚ ਥੋੜਾ ਬਹੁਤ ਖਤਰਾ ਹੁੰਦਾ ਹੈ ਵੀ ਉੱਥੇ ਕੋਈ ਕਲੌਟ ਨਾ ਬਣ ਜੇ, ਅਸੀਂ ਬਲੱਡ ਥਿਨਰ ਦਿੰਨੇ ਆ ਕਾਫੀ ਸਟਰੋਂਗ। ਸਾਲ ਜਦੋਂ ਨਿਕਲ ਗਿਆ ਨਾ ਜੀ, ਫਿਰ ਸਟੈਂਟ ਨੂੰ ਕੁਝ ਨਹੀਂ ਹੁੰਦਾ। ਦੇਖੋ, ਇਦਾਂ ਹੈਗੀ ਗੱਲ, ਖਾਣੇ ਦੇ ਨਾਲ ਕੋਈ ਇੱਕ ਪਰਸੈਂਟ ਤਾਲੁਕ ਨਹੀਂ ਹਾਰਟ ਅਟੈਕ ਦਾ, ਇੱਕ ਪਰਸੈਂਟ ਨਹੀਂ। ਸਾਡੇ ਕੋਲ ਆਉਂਦੇ ਆ ਮਰੀਜ਼, ਮੈਂ ਜੀ ਰਾਤੀ ਉਹ ਤੇ ਰਾਜਮਾ ਖਾ ਲਏ ਜੀ, ਉਹਦੇ ਕਰਕੇ ਵਾਈ ਬਾਦੀ ਹੋ ਗਈ ਜੀ, ਫਿਰ ਮੈਂ ਸਾਗ ਖਾ ਲਿਆ ਜੀ, ਫਿਰ ਫਿਰ ਉਹਦੀ ਕੋਈ ਕੋਰਿਲੇਸ਼ਨ ਨਹੀਂ, zero.
RD productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਪਹਿਲੇ ਸਮੇਂ ਦੇ ਵਿੱਚ ਅਸੀਂ ਅਕਸਰ ਹੀ ਸੁਣਿਆ ਕਰਦੇ ਸੀਗੇ ਕਿ ਪਹਿਲਾ ਹਾਰਟ ਅਟੈਕ ਖਤਰਨਾਕ ਨਹੀਂ ਹੁੰਦਾ, ਦੂਜਾ ਵੀ ਖਤਰਨਾਕ ਨਹੀਂ ਹੁੰਦਾ, ਤੀਜਾ ਜਿਹੜਾ ਦਿੱਕਤ ਕਰ ਸਕਦਾ ਹੈ। ਪਰ ਮੌਜੂਦਾ ਸਮੇਂ ਜੇਕਰ ਗੱਲ ਕਰੀਏ ਤਾਂ ਕਈ ਵਾਰੀ ਇਨਸਾਨਾਂ ਨੂੰ ਕੋਈ ਵੀ ਸਿੰਪਟਮ ਨਹੀਂ ਆਉਂਦਾ ਤੇ ਉਹਨਾਂ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ। ਇਸ ਦੇ ਪਿੱਛੇ ਕੀ ਕਾਰਨ ਹੈ? ਦੂਸਰਾ, ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਦਿਲ ਦੀ ਧੜਕਣ ਕਿਉਂ ਵੱਧ ਜਾਂਦੀ ਹੈ ਤੇ ਬਹੁਤ ਸਾਰੇ ਅਜਿਹੇ ਸਵਾਲ ਨੇ ਜੋ ਦਿਲ ਦੇ ਨਾਲ ਸੰਬੰਧਿਤ ਨੇ ਤੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਲਈ ਅਸੀਂ ਪਹੁੰਚ ਚੁੱਕੇ ਹਾਂ ਡਾਕਟਰ ਯੂਪੀ ਸਿੰਘ ਹੋਰਾਂ ਕੋਲ, ਜੋ ਕਿ ਬਹੁਤ ਹੀ ਮਾਹਿਰ ਨੇ ਇਸ ਖੇਤਰ ਦੇ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you, thank you.
Sir, ਸਭ ਤੋਂ ਪਹਿਲਾਂ ਤੁਹਾਡੇ ਕੋਲੋਂ ਮੈਂ ਇਹੀ ਜਾਣਨਾ ਚਾਹੁੰਦੀ ਹਾਂ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਹੈਗਾ ਕਿ ਪਹਿਲੇ ਸਮੇਂ ਦੇ ਵਿੱਚ ਲੋਕ ਕਹਿੰਦੇ ਸੀਗੇ ਕਿ ਇੱਕ ਦੋ ਹਾਰਟ ਅਟੈਕ ਨਾਲ ਕੁਝ ਨਹੀਂ ਹੁੰਦਾ, ਤੀਜਾ ਖਤਰਨਾਕ ਹੈ। ਪਰ ਮੌਜੂਦਾ ਸਮੇਂ ਦੇ ਵਿੱਚ ਸਥਿਤੀਆਂ ਬਦਲ ਗਈਆਂ ਨੇ, ਕਈ ਵਾਰੀ ਸਿੰਪਟਮ ਵੀ ਨਹੀਂ ਆਉਂਦੇ ਤੇ ਇਨਸਾਨ ਰਾਤ ਨੂੰ ਸੁੱਤਾ ਪਿਆ ਹੀ ਰਹਿ ਜਾਂਦਾ ਹੈ। ਇਸ ਦੇ ਪਿੱਛੇ ਕੀ ਕਾਰਨ ਨੇ ਜੀ?
ਪਹਿਲੀ ਗੱਲ, ਪਹਿਲਾ ਅਟੈਕ ਵੀ ਖਤਰਨਾਕ ਹੈ, ਦੂਜਾ ਵੀ ਖਤਰਨਾਕ ਹੈ, ਤੀਜਾ ਵੀ ਖਤਰਨਾਕ ਹੈ ਔਰ ਇਕੁਅਲੀ ਖਤਰਨਾਕ ਹੈ।
ਜੀ।
That's important to know. ਕਿਉਂ ਹੁੰਦਾ ਕੀ ਹੈ, ਅਟੈਕ ਦਾ ਮਤਲਬ ਕੀ ਹੈ ਬੇਸਿਕਲੀ, ਆਪਾਂ ਕਿਹਨੂੰ ਸਮਝਦੇ? ਤੁਹਾਨੂੰ ਅਹ, ਆਮ ਬੰਦਿਆਂ ਨੂੰ ਮੈਂ ਸਮ- ਦੱਸਦਾ ਸਾਰਿਆਂ ਨੂੰ ਵੀ ਅਟੈਕ ਹੈ ਕੀ। ਕੋਈ ਨਾੜੀ ਹਾਰਟ ਦੀ ਸੌ ਫੀਸਦ ਬੰਦ ਹੋ ਜਾਂਦੀ, ਯਾਨੀ ਕਿ ਟੋਟਲ ਬਲੱਡ ਸਪਲਾਈ ਇੱਕ ਹਿੱਸੇ ਦੇ ਹਾਰਟ ਦੇ ਨੂੰ ਬੰਦ ਹੋ ਗਈ, ਬੰਦ ਹੋ ਗਈ ਜੀ। ਹੁਣ ਹੌਲੀ ਹੌਲੀ ਉਹ ਹਿੱਸਾ ਜਿਹੜਾ ਨਾ ਉਹ ਡੈੱਡ ਹੋਣਾ ਸ਼ੁਰੂ ਹੋ ਜਾਂਦਾ ਹੌਲੀ ਹੌਲੀ, ਅੱਧੇ ਘੰਟੇ 'ਚ ਇੰਨਾ ਏਰੀਆ, ਘੰਟੇ 'ਚ ਇੰਨਾ, ਛੇ ਘੰਟੇ 'ਚ ਇੰਨਾ।
ਹੌਲੀ ਹੌਲੀ ਉਹ ਏਰੀਆ ਵੱਧਦਾ ਜਾਂਦਾ ਹਾਰਟ ਦੇ ਮਸਲ ਨੂੰ ਡੈੱਡ ਹੋਣ ਦਾ। ਇਸੇ ਕਰਕੇ ਕਹਿੰਦੇ ਆ ਵੀ ਫਟਾਫਟ ਜਾਓ, ਨਾੜੀ ਖੁਲਵਾ ਲਓ। ਛੇ ਘੰਟੇ ਦੇ ਵਿੱਚ ਵਿੱਚ ਜੇ ਨਾੜੀ ਖੁੱਲ੍ਹ ਜੇਗੀ ਤੇ ਜਿਹੜੇ ਹਾਰਟ ਦਾ ਏਰੀਆ ਡੈੱਡ ਹੋਣਾ ਸੀ ਨਾ, ਉਹ ਬਚ ਜਾਏਗਾ। ਪਹਿਲੀ ਇੱਕ ਜਦੋਂ ਏਰੀਆ ਇੱਕ ਹਾਰਟ ਦਾ ਇੱਕ ਹਿੱਸਾ, ਇੱਕ ਮਸਲ ਗਵਾਚ ਗਿਆ, ਖਰਾਬ ਹੋ ਗਿਆ, ਸਕਾਰ ਬਣ ਗਿਆ, ਹੁਣ ਉਹ ਮਸਲ ਕੰਮ ਨਹੀਂ ਕਰੇਗਾ, ਬਾਕੀ ਹਿੱਸੇ ਨੂੰ ਘੱਟ, ਟੋਟਲ ਹਾਰਟ ਨੂੰ ਹੁਣ ਉਹ ਹਿੱਸੇ ਦਾ ਵੀ ਕੰਮ ਕਰਨਾ ਪਏਗਾ ਤੇ ਹਾਰਟ ਦੀ ਪੰਪਿੰਗ ਘੱਟ ਜਾਏਗੀ।
ਜੀ।
ਉਹ ਇੱਕ ਖਤਰਨਾਕ ਚੀਜ਼ ਹੈ। ਉਹਦੇ 'ਚ ਪਹਿਲੇ ਅਟੈਕ ਦੇ ਨਾਲ ਥੋੜ੍ਹਾ ਡੈਮੇਜ ਹੋਇਆ, ਦੂਜੇ ਨਾਲ ਜ਼ਿਆਦਾ ਹੋਇਆ, ਤੀਜੇ ਨਾਲ ਹੋਰ ਜ਼ਿਆਦਾ ਹੋਇਆ। ਪਰ ਇਹ ਕਾਰਨ ਡੈਥ ਦਾ ਨਹੀਂ ਹੈ। ਡੈਥ ਦਾ ਕਾਰਨ ਇਹ ਹੈ, ਜਦੋਂ ਨਾੜੀ ਬੰਦ ਹੁੰਦੀ ਹੈ, ਹਾਰਟ ਬੀਟਿੰਗ ਬਿਲਕੁਲ ਇਰਰੈਗੂਲਰ ਹੋ ਜਾਂਦੀ ਹੈ ਔਰ ਸਟਾਪ ਹੋ ਜਾਂਦੀ।
ਜੀ।
ਸੋ ਉਹ ਛੋਟਾ ਅਟੈਕ ਵੀ ਓਨਾ ਹੀ ਹਾਰਟ ਬੀਟ ਨੂੰ ਇਰਰੈਗੂਲਰ ਕਰ ਸਕਦਾ ਹੈ, ਸਟਾਪ ਕਰ ਸਕਦਾ ਹੈ, ਜਿਹੜਾ ਵੱਡਾ ਵੀ। ਤੋ ਜਿਹੜੇ ਬੰਦਿਆਂ ਦੀ ਡੈਥ ਹੁੰਦੀ ਹੈਗੀ ਹੈ ਹਾਰਟ ਅਟੈਕ ਕਰਕੇ, ਉਹਨਾਂ ਨੂੰ ਸ਼ਾਇਦ ਛੋਟਾ ਅਟੈਕ ਆਂਦਾ ਹੈਗਾ, ਪਰ ਉਹ ਜ਼ਿਆਦਾ ਖਤਰਨਾਕ ਹੈ। ਅਸੀਂ ਇਹ ਦੇਖਿਆ ਗਿਆ ਕਿ ਜਿਹੜੇ ਬੰਦਿਆਂ ਨੂੰ ਹਾਰਟ ਪ੍ਰੋਬਲਮ ਹੁੰਦੀ ਹੈ, ਪੰਜਾਹ ਪਰਸੈਂਟ ਬੰਦਿਆਂ ਨੂੰ ਪਹਿਲਾਂ ਕੋਈ ਸਿੰਪਟਮ ਹੀ ਨਹੀਂ ਹੁੰਦਾ ਤੇ ਇਹਦੇ ਵਿੱਚੋਂ ਪੰਜਾਹ ਪਰਸੈਂਟ ਬੰਦੇ ਜਿਹੜੇ ਹੈ ਉਹ ਡਾਕਟਰ ਤੱਕ ਹੀ ਨਹੀਂ ਪਹੁੰਚ ਪਾਉਂਦੇ।
ਜੀ।
ਠੀਕ ਹੈ।
ਜੀ, ਜਿਵੇਂ ਸਰ ਤੁਸੀਂ ਦੱਸਿਆ ਹੈਗਾ ਹੈ ਕਿ ਦਿਲ ਦੀ ਧੜਕਣ ਕਿਤੇ ਨਾ ਕਿਤੇ ਬੰਦ ਹੋ ਜਾਂਦੀ ਹੈ। ਅਕਸਰ ਹੀ ਬਹੁਤ ਸਾਰੇ ਲੋਕ ਸਾਨੂੰ ਵੀ ਕਮੈਂਟ ਕਰਕੇ ਪੁੱਛਦੇ ਹੈਗੇ ਆ ਕਿ ਅਸੀਂ ਕਈ ਵਾਰੀ ਸੁੱਤੇ ਹੁੰਦੇ ਆ, ਅਚਾਨਕ ਹੀ ਸਾਡੇ ਦਿਲ ਦੀ ਧੜਕਣ ਵੱਧ ਜਾਂਦੀ ਹੈ, ਕਈ ਵਾਰੀ ਬੈਠਿਆਂ ਬੈਠਿਆਂ ਦੁਪਹਿਰ ਨੂੰ ਧੜਕਣ ਵੱਧ ਜਾਂਦੀ ਹੈ। ਦਿਲ ਦੀ ਧੜਕਣ ਅਚਾਨਕ ਕਿਉਂ ਵੱਧਦੀ ਹੈਗੀ ਹੈ? ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਆ ਜੀ?
ਦੇਖੋ, ਇਸ ਤਰ੍ਹਾਂ ਜਿਹੜਾ ਹਾਰਟ ਦੀ ਧੜਕਣ ਹੈ ਨਾ ਔਰ ਬਲੱਡ ਪ੍ਰੈਸ਼ਰ ਹੈ, ਉਹ ਫਿਕਸਡ ਚੀਜ਼ ਨਹੀਂ ਹੈ ਵੀ ਆਪਾਂ ਕਹੀਏ ਇੱਕ ਸੌ ਸੱਤਰ ਜਾਂ ਬਹੱਤਰ ਪਲਸ ਹੈ ਤੇ ਇੱਕ ਸੌ ਵੀਹ ਅੱਸੀ ਬਲੱਡ ਪ੍ਰੈਸ਼ਰ ਹੈ, ਬਾਰੇ ਪੱਕਾ ਹੋ ਗਿਆ। ਨਾ ਜੀ, ਪੱਕਾ ਕੁਝ ਨਹੀਂ ਹੋਇਆ। ਜਦੋਂ ਤੁਹਾਡੇ ਬਾਡੀ ਨੂੰ ਲੋੜ ਪੈਂਦੀ ਹੈ, ਤੁਸੀਂ ਪੌੜੀਆਂ ਚੜ੍ਹੇ ਹੋ, ਤੁਸੀਂ ਦੌੜ ਲਗਾਈ ਹੈ, ਤੁਸੀਂ ਖਾਣਾ ਖਾਧਾ ਹੈ, ਤੁਹਾਡੇ ਮਨ ਤੇ ਕੋਈ ਵਿਚਾਰ ਚੱਲ ਰਿਹਾ, ਤੁਹਾਨੂੰ ਟੈਨਸ਼ਨ ਹੈ, ਦੋਵੇਂ ਬਲੱਡ ਪ੍ਰੈਸ਼ਰ ਤੇ ਪਲਸ ਜਿਹੜੇ ਹੈ, ਜੇ ਉਹਨੂੰ ਬ੍ਰੇਨ ਨੂੰ ਸਪਲਾਈ ਜ਼ਿਆਦਾ ਦੇਣੀ ਹੈ ਜਦੋਂ ਤੁਸੀਂ ਸੋਚਣ ਲੱਗ ਗਏ, ਜਾਂ ਤੁਸੀਂ ਦੌੜਦੇ ਤੇ ਮਸਲ ਨੂੰ ਜ਼ਿਆਦਾ ਸਪਲਾਈ ਦੇਣੀ ਹੈ, ਉਹਨੂੰ ਬਲੱਡ ਪ੍ਰੈਸ਼ਰ ਵੀ ਵਧਾਉਣਾ ਪਏਗਾ, ਉਹਨੂੰ ਹਾਰਟ ਰੇਟ ਵੀ ਵਧਾਉਣਾ ਪਏਗਾ, ਨਬਜ਼ ਵੀ ਵਧਾਉਣੀ ਪਏਗੀ। ਸੋ ਹਰ ਬੰਦੇ ਦੀ ਨਬਜ਼ ਸਿਚੁਏਸ਼ਨ ਦੇ ਹਿਸਾਬ ਨਾਲ ਵੇਰੀ ਕਰਦੀ ਹੈ। ਸੋ ਇਸ ਕਰਕੇ ਇਹ ਨਾਰਮਲ, ਹੁਣ ਪੁੱਛੋਗੇ ਵੀ ਕਿੰਨੀ ਨਾਰਮਲ ਵੇਰੀਏਸ਼ਨ ਹੈ, ਅਸੀਂ ਇੱਕ ਟੈਸਟ ਕਰਦੇ ਹਾਂ ਜਿਹਨੂੰ ਅਸੀਂ ਹੋਲਟਰ ਟੈਸਟ ਕਹਿੰਦੇ ਹਾਂ। ਚੌਵੀ ਘੰਟੇ ਲਗਾ ਦਈਦਾ ਮਰੀਜ਼ ਨੂੰ ਤੇ ਚੌਵੀ ਘੰਟੇ ਦੀ ਅਸੀਂ ਉਹ ਦੇਖਦੇ ਹਾਂ ਮਤਲਬ ਪਲਸ ਕਿੰਨੀ ਕਿੱਥੇ ਗਈ, ਤੇ ਨਾਰਮਲ ਰੇਂਜ ਪਤਾ ਕੀ ਹੈ?
ਪੈਂਤੀ ਤੋਂ ਲੈ ਕੇ ਇੱਕ ਸੌ ਤੀਹ ਤੱਕ ਇਹ ਨਾਰਮਲ ਹਾਰਟ ਬੀਟ ਜਾ ਸਕਦੀ ਹੈ। ਰਾਤੀ ਸੁੱਤੇ ਸੁੱਤੇ ਤੁਹਾਡੀ ਪਲਸ ਪੈਂਤੀ ਤੇ ਵੀ ਆ ਸਕਦੀ ਹੈ, ਜਿਹੜੀ ਕਿ ਨਾਰਮਲ ਹੈ, ਠੀਕ ਹੈ। ਬਟ ਕੁਛ ਇੱਕ ਕੰਡੀਸ਼ਨਸ ਹੁੰਦੀਆਂ ਜਿਹਦੇ 'ਚ ਹਾਰਟ ਦੇ ਅੰਦਰ, ਮੈਂ ਲੇਮੈਨ ਟਰਮ 'ਚ ਕਹਾਂਗਾ ਵੀ ਸ਼ਾਰਟ ਸਰਕਟਿੰਗ ਹੋ ਜਾਂਦੀ, ਇਹ ਇਲੈਕਟ੍ਰੀਕਲ ਕਰੰਟ ਜਿਹੜਾ ਹਾਰਟ ਦਾ ਹੈ ਉਹਦੇ ਵਿੱਚ, ਉਹਦੇ ਨਾਲ ਹਾਰਟ ਬੀਟਿੰਗ ਸਡਨਲੀ ਤੇਜ਼ ਹੋ ਜਾਂਦੀ, ਉਸ ਨੂੰ ਅਸੀਂ ਟੈਕੀਕਾਰਡੀਆ ਕਹਿੰਦੇ ਆ। ਉਹਦਾ ਫਿਰ ਸਪੈਸੀਫਿਕ ਇਲਾਜ ਹੈਗਾ, ਠੀਕ ਹੈ। ਜੇ ਸਡਨਲੀ ਬੈਠੇ ਬੈਠੇ ਧੜਕਣ ਤੇਜ਼ ਹੋ ਜਾਂਦੀ ਹੈ, ਉਹ ਇੰਪੋਰਟੈਂਟ ਮੈਟਰ ਹੈ, ਉਹ ਚੈੱਕ ਕਰਾਉਣਾ ਚਾਹੀਦਾ ਹੈ। ਜੇ ਤੁਹਾਨੂੰ ਐਂਗਜ਼ਾਇਟੀ ਕਰਕੇ, ਸਟ੍ਰੈਸ ਕਰਕੇ ਕਿਸੇ ਨੇ ਕੁਝ ਬੋਲ ਦਿੱਤਾ ਤਾਂ ਦੌੜ ਕੇ ਆਏ ਹੋ, ਤਾਂ ਫਿਰ ਭੁੱਲ ਜਾਓ, ਉਹਦਾ ਕੁਝ ਨਹੀਂ ਕਰਨਾ। ਸੁੱਤੇ ਸੁੱਤੇ ਤੁਸੀਂ ਮੈਨੂੰ ਪੁੱਛਿਆ ਜੇ ਧੜਕਣ ਤੇਜ਼ ਹੁੰਦੀ, ਸੁੱਤੇ ਸੁੱਤੇ ਧੜਕਣ ਤੇਜ਼ ਹੋਣ ਦਾ ਮਤਲਬ ਕੋਈ ਨਹੀਂ ਹੈ। ਹਾਂ, ਬਹੁਤ ਬੈਡ ਡ੍ਰੀਮ ਦੇਖਿਆ, ਥੋੜੀ ਬਹੁਤ ਪਲਸ ਵੱਧ ਸਕਦੀ ਹੈ, ਪਰ ਜੇ ਸੁੱਤੇ ਸੁੱਤੇ ਪਲਸ ਵੱਧ ਸਕ ਵੱਧ ਰਹੀ ਹੈ, ਫਿਰ ਆਪਦੇ ਡਾਕਟਰ ਕੋਲ ਜਾਓ ਔਰ ਸ਼ਾਇਦ ਸਭ ਤੋਂ ਕਾਮਨ ਟੈਸਟ ਉਹ ਕਰਨਗੇ, ਉਹ ਹੈ ਹੋਏਗਾ ਹੋਲਟਰ ਟੈਸਟ, ਚੌਵੀ ਘੰਟੇ ਦਾ ਰਿਕਾਰਡ ਕਰਨਗੇ। ਸਾਨੂੰ ਉਸ ਧੜਕਣ ਦੇ ਦੌਰਾਨ ਈ ਸੀ ਜੀ ਚਾਹੀਦੀ ਹੈ। ਹੁਣ ਉਸ ਦੌਰਾਨ ਤਾਂ ਰਾਤੀ ਤੁਸੀਂ ਦੋ ਵਜੇ ਨਾਲ ਉੱਠ ਕੇ ਕਿਤੇ ਜਗ੍ਹਾ ਤੇ ਨਹੀਂ ਜਾ ਸਕਦੇ ਨਾ ਈ ਸੀ ਜੀ ਕਰਾਣੇ, ਗਏ ਵੀ ਜਗ੍ਹਾ ਤੇ ਤੁਹਾਨੂੰ ਹਟ ਗਈ, ਤਾਂ ਹੁਣ ਕੀ ਕਰੀਏ? ਫਿਰ ਅਸੀਂ ਕੀ ਕਰਦੇ ਹਾਂ, ਮਰੀਜ਼ ਨੂੰ ਉਹ ਈ ਸੀ ਜੀ ਦੀ ਛੋਟੀ ਜਿਹੀ ਵਾਕਮੈਨ ਟਾਈਮ ਮਸ਼ੀਨ ਹੈਗੀ, ਉਹ ਲਗਾ ਦਿੰਦੇ ਹਾਂ ਤੇ ਉਹ ਚੌਵੀ ਘੰਟੇ ਉਹਦੀ ਪਲਸ ਨੋਟ ਕਰਦੀ ਰਹਿੰਦੀ। ਅਗਲੇ ਦਿਨ ਉਹ ਚਿੱਪ ਜਿਹਾ ਕੱਢਦੇ ਹਾਂ, ਉਹਦੇ 'ਚੋਂ ਕੰਪਿਊਟਰ 'ਚ ਐਨਾਲਾਈਜ਼ ਕਰਦੇ ਹਾਂ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਧੜਕਣ ਜਦੋਂ ਹੋਈ ਸੀ ਉਦੋਂ ਦੀ ਈ ਸੀ ਜੀ ਕੀ ਸੀ, ਫਿਰ ਇਲਾਜ ਹੁੰਦਾ।
ਜਿਵੇਂ ਕਈ ਇਨਸਾਨ ਕਹਿੰਦੇ ਆ ਕਿ ਉਹਨਾਂ ਦਾ ਬੀਪੀ ਨਾਰਮਲ ਰਹਿੰਦਾ ਹੈਗਾ ਆ, ਫਿਰ ਵੀ ਦਿਲ ਦੀ ਬਿਮਾਰੀ ਹੋ ਸਕਦੀ ਹੈ ਕਿ ਨਹੀਂ ਜੀ?
ਮੈਂ ਨਾਂ ਨਹੀਂ ਲਵਾਂਗਾ, ਸਾਡੇ ਨੈਸ਼ਨਲ ਹਾਕੀ ਪਲੇਅਰ ਐਂਡ ਕੁਛ ਇੱਕ ਤੁਹਾਨੂੰ ਇਹ ਵੀ ਪਤਾ ਹੈ ਕ੍ਰਿਕਟ ਦੇ ਪਲੇਅਰ, ਠੀਕ ਹੈ, ਉਹਨਾਂ ਨੂੰ ਪ੍ਰੋਪਰ ਹਾਰਟ ਅਟੈਕ ਹੋਇਆ। ਸਾਡੇ ਤੋਂ ਤਾਂ ਜ਼ਿਆਦਾ ਹੀ ਐਕਸਰਸਾਈਜ਼ ਕਰਦੇ ਸੀਗੇ, ਬਲੱਡ ਪ੍ਰੈਸ਼ਰ ਉਹਨਾਂ ਨੂੰ ਬਿਲਕੁਲ ਨਹੀਂ ਸੀਗਾ। ਇਹ ਜਿੰਨੇ ਵੀ ਹੈਗੇ ਆ ਨਾ, ਇਹਨਾਂ ਨੂੰ ਅਸੀਂ ਰਿਸਕ ਫੈਕਟਰ ਕਹਿੰਦੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਕਰਕੇ ਹਾਰਟ ਅਟੈਕ ਹੁੰਦਾ ਹੈ, ਇਹਨਾਂ ਨੂੰ ਰਿਸਕ ਫੈਕਟਰ ਕਹਿੰਦੇ ਆ, ਕਾਜ਼ੇਟਿਵ ਫੈਕਟਰ ਨਹੀਂ ਕਹਿੰਦੇ। ਸਾਨੂੰ ਇਹ ਪਤਾ ਹੈ ਵੀ ਇੱਕ ਬੈਕਟੀਰੀਆ ਹੈਗਾ ਜਿਹੜਾ ਲੂਜ਼ ਮੋਸ਼ਨ ਕਰ ਸਕਦਾ ਹੈ, ਸਾਨੂੰ ਇੱਕ ਪਤਾ ਹੈ ਇੱਕ ਬੈਕਟੀਰੀਆ ਹੈਗਾ ਜਿਹੜਾ ਨਮੂਨੀਆ ਕਰ ਸਕਦਾ ਹੈ। ਠੀਕ ਹੋ ਗਈ ਗੱਲ, ਉਹ ਕਾਜ਼ੇਟਿਵ ਫੈਕਟਰ ਹੋ ਗਿਆ। ਇਹਦੇ 'ਚ ਕਾਜ਼ੇਟਿਵ ਫੈਕਟਰ ਕੋਈ ਨਹੀਂ, ਰਿਸਕ ਫੈਕਟਰਸ ਹੈਗੇ। ਸੋ ਮੈਂ ਆਪਣੇ ਮਰੀਜ਼ਾਂ ਨੂੰ ਜੋ ਐਗਜ਼ਾਮਪਲ ਦਿੰਨਾ ਉਹ ਇਹ ਹੈ ਕਿ ਜੇ ਮੈਂ ਸੌ ਕਿਲੋਮੀਟਰ ਦੇ ਸਪੀਡ ਤੇ ਕਾਰ ਚਲਾਉਂਗਾ, ਮੇਰਾ ਐਕਸੀਡੈਂਟ ਹੋਣ ਦਾ ਚਾਂਸ ਜ਼ਿਆਦਾ ਹੈ, because speed is a risk factor. ਤੇ ਜੇ ਮੈਂ ਚਾਲੀ ਤੇ ਚਲਾਉਂਗਾ, ਇਹਦਾ ਮਤਲਬ ਇਹ ਨਹੀਂ ਮੇਰੀ ਕਾਰ ਠੁਕਣੀ ਨਹੀਂ ਕਦੀ।
ਜੀ, ਬਾਕੀ ਤੁਹਾਡੀ ਗੱਲ ਸਹੀ ਹੈਗੀ ਹੈ ਜੀ।
ਠੀਕ ਯਾ ਯਾ
ਸਰ, ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੀ ਜੀ, ਅੱਜ ਕੱਲ ਜਿਵੇਂ ਸਰਦੀਆਂ ਦਾ ਮੌਸਮ ਹੈਗਾ ਨਾ, ਤਾਂ ਲੋਕ ਸਾਗ ਖਾਂਦੇ ਆ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਜੀ, ਰਾਤ ਨੂੰ ਸਾਗ ਖਾਦਾ ਤੇ ਸਵੇਰੇ ਹਾਰਟ ਅਟੈਕ ਆ ਗਿਆ ਜੀ। ਇਹ ਇੱਕ ਸੱਚਾਈ ਹੈ ਜਾਂ ਮਿੱਥ ਹੈ ਕਿ ਸਾਗ ਜਿਹੜਾ ਆ ਹਾਰਟ ਅਟੈਕ ਲਈ ਜ਼ਿੰਮੇਵਾਰ ਹੁੰਦਾ ਆ ਜੀ?
ਪਹਿਲਾਂ ਤੇ ਸਾਗ ਦੇ ਪਿੱਛੇ ਪੈਂਦੇ ਆ। ਦੇਖੋ, ਇਦਾਂ ਹੈਗੀ ਗੱਲ, ਖਾਣੇ ਦੇ ਨਾਲ ਕੋਈ ਇੱਕ ਪਰਸੈਂਟ ਤਾਲੁਕ ਨਹੀਂ ਹਾਰਟ ਅਟੈਕ ਦਾ, ਇੱਕ ਪਰਸੈਂਟ ਵੀ ਨਹੀਂ। ਸਾਡੇ ਕੋਲ ਆਉਂਦੇ ਆ ਮਰੀਜ਼, ਮੈਂ ਜੀ ਰਾਤੀ ਉਹ ਤੇ ਰਾਜਮਾ ਖਾ ਲਏ ਜੀ, ਉਹਦੇ ਕਰਕੇ ਵਾਈ ਬਾਦੀ ਹੋ ਗਈ ਜੀ, ਫਿਰ ਮੈਂ ਸਾਗ ਖਾ ਲਿਆ ਜੀ, ਫਿਰ ਉਹਦੀ ਕੋਈ ਕੋਰਿਲੇਸ਼ਨ ਨਹੀਂ, ਜ਼ੀਰੋ। ਬਾਕੀ ਗੱਲ ਇਹ ਹੈਗੀ, ਸਰਦੀਆਂ ਦੇ ਵਿੱਚ ਹਾਰਟ ਅਟੈਕ ਦੇ ਚਾਂਸਸ ਜ਼ਿਆਦਾ ਹੁੰਦੇ। ਹਰ ਸਰਦੀਆਂ ਦੇ ਵਿੱਚ ਠੰਡ ਕਰਕੇ ਇਹ ਹੱਥਾਂ ਦੀਆਂ ਨਾੜੀਆਂ ਵੀ ਥੋੜ੍ਹੀਆਂ ਸੁੰਗੜ ਜਾਂਦੀਆਂ, ਉਹਦੇ ਨਾਲ ਹੀ ਹਾਰਟ ਦੀਆਂ ਨਾੜੀਆਂ ਵੀ ਥੋੜ੍ਹੀਆਂ ਸੁੰਗੜ ਜਾਂਦੀਆਂ। ਸਰਦੀਆਂ ਦੇ ਵਿੱਚ ਅਸੀਂ ਐਕਸਰਸਾਈਜ਼ ਘੱਟ ਕਰਦੇ ਹਾਂ, ਸਰਦੀਆਂ ਦੇ ਵਿੱਚ ਅਸੀਂ ਘਿਓ ਜ਼ਿਆਦਾ ਖਾਂਦੇ ਹਾਂ, ਅਸੀਂ ਖਾਣਾ ਜ਼ਿਆਦਾ ਖਾਂਦੇ ਹਾਂ। ਉਹਦੇ ਨਾਲ ਸਾਡਾ ਦੇਖਿਆ ਗਿਆ ਹੈ ਕਿ ਸਰਦੀਆਂ ਦੇ ਵਿੱਚ ਹਾਰਟ ਅਟੈਕ ਗਰਮੀਆਂ ਨਾਲੋਂ ਕਿਤੇ ਜ਼ਿਆਦਾ ਹੁੰਦੇ ਆ। ਸੋ ਸਾਗ ਨੂੰ ਨਾ ਬਲੇਮ ਕਰੋ, ਅਬ ਆਪਣੀ ਬਾਕੀ ਖਾਣ ਪਾਨ ਨੂੰ ਕਰੋ ਬਲੇਮ ਤੇ ਸਰਦੀਆਂ ਨੂੰ ਕਰੋ। ਤੇ ਜਦੋਂ ਹਾਰਟ ਦੀ ਪ੍ਰੋਬਲਮ ਨੂੰ ਪ੍ਰੀਵੈਂਟ ਕਰਨੇ ਵਾਸਤੇ ਗਰਮੀ ਸਰਦੀ ਪੂਰਾ ਐਕਸਰਸਾਈਜ਼ ਕਰੋ, ਫਿਰ ਉਮੀਦ ਹੈ ਕਿ ਨਹੀਂ ਹੋਣੀ ਚਾਹੀਦੀ ਹਾਰਟ ਦੀ ਪ੍ਰੋਬਲਮ।
ਜੀ ਸਰ, ਜਿਹੜਾ ਸਟੰਟ ਪਾਉਂਦੇ ਹੈਗੇ, ਕੀ ਹੁੰਦਾ ਹੈਗਾ ਆ ਜੀ? ਇਹਦਾ ਰੋਲ ਕੀ ਹੁੰਦਾ ਹੈਗਾ ਆ ਜੀ?
ਇੱਕ ਨਾ ਬੜੀ ਪਤਾ ਨਹੀਂ, ਮੈਂ ਚਲੋ ਕਹਿ ਦਿੰਦਾ, ਸਾਡੇ ਮੇਰੇ ਕੋਲ ਮਰੀਜ਼ ਆਉਂਦੇ, ਡਾਕਟਰ ਸਾਹਿਬ ਤੁਸੀਂ ਐਂਜੀਓਗ੍ਰਾਫੀ ਵਾਸਤੇ ਤੇ ਭੇਜ ਰਹੇ ਹੋ, ਉਹਨਾਂ ਨੇ ਸਟੈਂਟ ਤਾਂ ਪਾ ਹੀ ਦੇਣਾ।
ਜੀ, ਵਾਕਈ ਸਹੀ ਗੱਲ ਹੈ।
ਇਹ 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 ਹੈ ਪਹਿਲੀ ਗੱਲ। ਹੁਣ ਮੈਂ ਇਹਦੇ ਵਿੱਚ ਕਿੰਨੀ ਮਿੱਥ ਹੈ, ਕਿੰਨੀ ਰਿਐਲਿਟੀ ਹੈ, ਮੈਂ ਉਹਨੂੰ ਦੱਸ ਰਿਹਾ। ਦੇਖੋ, ਇਸ ਤਰ੍ਹਾਂ ਹੈ, ਐਟਲੀਸਟ ਜਿਹੜੇ ਬੰਦੇ ਮੇਰੇ ਵਰਗੇ ਜੈਨੂਅਨ ਕਾਰਡੀਓਲੋਜੀ ਦਾ ਕੰਮ ਕਰ ਰਹੇ ਹੈ, ਤੇ ਜੇ ਅਸੀਂ ਕਿਸੇ ਬੰਦੇ ਨੂੰ ਕਹਿੰਦੇ ਆ ਵੀ ਤੈਨੂੰ ਐਂਜੀਓਗ੍ਰਾਫੀ ਦੀ ਲੋੜ ਹੈਗੀ ਹੈ, ਤੇ ਇਹਦਾ ਮਤਲਬ ਅਸੀਂ ਉਦੋਂ ਕਹਿੰਦੇ ਆ ਜਦੋਂ ਅੱਸੀ ਪਰਸੈਂਟ ਸਾਨੂੰ ਡਾਊਟ ਹੁੰਦਾ ਹੈ ਕਿ ਬੰਦੇ ਦੀ ਆਰਟਰੀ 'ਚ ਬਲੋਕੇਜ ਨਿਕਲੇਗੀ। ਠੀਕ ਹੈ, ਜੇ ਬਲੋਕੇਜ ਨਿਕਲੇਗੀ ਉਹ ਤਾਂ ਟੈਸਟ ਹੈ, ਠੀਕ ਕਿੱਦਾਂ ਹੋਏਗੀ? ਸਟੈਂਟ ਨਾਲ। ਠੀਕ ਹੈ, ਸੋ ਇਹਦਾ ਮਤਲਬ ਕੀ ਹੋਇਆ, ਜੇ ਮੈਂ ਕਿਸੇ ਨੂੰ ਐਂਜੀਓਗ੍ਰਾਫੀ ਕਹੂੰਗਾ, ਅੱਸੀ ਪਰਸੈਂਟ ਚਾਂਸ ਹੈਗਾ ਉਹਨੂੰ ਸਟੈਂਟ ਦੀ ਰਿਕੁਆਇਰਮੈਂਟ ਹੈ, ਤੇ ਇਹਦਾ ਮਤਲਬ ਅੱਸੀ ਪਰਸੈਂਟ ਸਟੈਂਟ ਪਏਗਾ ਹੀ ਨਾ। ਅੱਛਾ, ਹੁਣ ਕੀ ਹੋਇਆ, ਜਦੋਂ ਨਾੜੀਆਂ ਬਲੌਕਡ ਹੁੰਦੀਆਂ ਨਾ, ਤੇ ਅਸੀਂ ਸ਼ੁਰੂ ਸ਼ੁਰੂ ਦੇ ਵਿੱਚ ਗਰੁੰਡਸਿਕ ਕਰਕੇ ਸਾਡਾ ਡਾਕਟਰ ਸੀਗਾ, ਉਹਨੇ ਸਭ ਤੋਂ ਪਹਿਲਾਂ ਜਰਮਨੀ 'ਚ ਉਹਨੇ ਕੀਤਾ ਕਿ ਨਾੜੀ ਦੇ ਵਿੱਚ ਡੀਫਲੇਟਡ ਬਲੂਨ ਲੈ ਗਿਆ ਵਾਇਰ ਦੇ ਉੱਤੇ ਕਰਕੇ, ਠੀਕ ਹੈ, ਪਾਈਪ ਦੇ ਉੱਤੇ। ਉੱਥੇ ਜਾ ਕੇ ਪਿੱਛੋਂ ਦੀ ਉਹਨੇ ਉਹਦਾ ਇੱਕ ਐਂਡ ਉਹਦਾ ਬਾਹਰ ਸੀਗਾ ਪਾਈਪ ਦਾ, ਇੱਕ ਐਂਡ ਅੰਦਰ ਸੀ, ਉੱਥੇ ਉਹਨੇ ਉਹਨੂੰ ਉਹਨੂੰ ਫੁਲਾ ਦਿੱਤਾ ਬਲੂਨ ਨੂੰ। ਜਦੋਂ ਬਲੂਨ ਫੁੱਲ ਗਿਆ, ਬਲੋਕੇਜ ਨੂੰ ਉਹਨਾਂ ਨੇ ਪੁਸ਼ ਕਰਕੇ ਸਾਈਡ ਤੇ ਕਰਤੀ। ਜਿੱਦਾਂ ਸੜਕ ਤੇ ਕੋਈ ਮਲਬਾ ਪਿਆ ਹੈ ਤੇ ਉਹਨੂੰ ਕੱਢ ਕੇ ਵੀ ਬਾਹਰ ਨਹੀਂ ਲਿਆਂਦਾ, ਉਹਨੂੰ ਪੁਸ਼ ਕਰਕੇ ਸੜਕਾਂ ਦੇ ਸਾਈਡ ਤੇ ਕਰਤਾ ਤਾਂ ਕਿ ਸੜਕ ਖੁੱਲ੍ਹ ਗਈ।
ਜੀ।
ਅੱਛਾ, ਇਹ ਖੋਲ੍ਹ ਕੇ ਨਾ ਫਿਰ ਆਪਾਂ ਬੜੇ ਐਕਸਾਈਟਿਡ ਸੀਗੇ, ਅਸੀਂ ਬੜੇ ਬੰਦਿਆਂ ਦੀ ਐਂਜੀਓਪਲਾਸਟੀ, ਤਦ ਮੈਂ ਪੀਜੀਆਈ 'ਚ ਹੁੰਦਾ ਸੀ, ਸਾਡੇ ਉਦੋਂ ਸਟੈਂਟ ਆਇਆ ਨਹੀਂ ਸੀ। ਤੇ ਉਸ ਤੋਂ ਬਾਅਦ ਦੇਖਿਆ ਕਿ ਜਿਨ੍ਹਾਂ ਦੀ ਉਹ ਸੜਕ ਖੋਲ੍ਹ ਦਿੰਦੇ ਆ ਨਾ, ਤੇ ਕਈ ਵਾਰੀ ਉਸ ਇਹਨੂੰ ਪੁਸ਼ ਕਰਨੇ ਨਾਲ ਸੜਕ ਥੋੜ੍ਹੀ ਵੀਕ ਹੋ ਜਾਂਦੀ। ਉਹ ਵੀਕ ਹੋਣੇ ਨਾਲ ਕੀ ਹੁੰਦਾ, ਉਹ ਫਿਰ ਉਹ ਬੰਦ ਹੀ ਹੋ ਜਾਂਦੀ ਸੜਕ, ਆਰਟਰੀ ਆਰਟਰੀ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਹੈ, ਉਹ ਕਲੈਪਸ ਹੀ ਕਰ ਜਾਂਦੀ।
ਤਾਂ ਬੜੇ ਬੰਦਿਆਂ ਨੂੰ ਹਾਰਟ ਅਟੈਕ ਹੋ ਜਾਂਦਾ ਕੁਝ ਦਿਨਾਂ ਬਾਅਦ ਹੀ। ਫਿਰ ਅਸੀਂ ਕਿਹਾ, ਯਾਰ, ਇਹਨੂੰ ਆਰਟਰੀ ਜਿਹੜੀ ਕਮਜ਼ੋਰ ਹੋ ਗਈ ਹੈ, ਇਹਨੂੰ ਆਪਾਂ ਬਲੂਨ ਕਰਕੇ ਪੁਸ਼ ਕੀਤਾ ਹੈਗਾ ਤੇ ਇਹਨੂੰ ਕਿੱਦਾਂ ਕਰੀਏ? ਫਿਰ ਅਸੀਂ ਸਟੈਂਟ ਦਾ ਇਸਤੇਮਾਲ ਕੀਤਾ। ਸਟੈਂਟ ਵੀ ਡੀਫਲੇਟਡ ਪੋਜੀਸ਼ਨ, ਪਤਲਾ ਜਿਹਾ ਹੁੰਦਾ ਹੈਗਾ। ਉਹ ਜਦੋਂ ਅੰਦਰ ਜਾ ਕੇ ਬਲੂਨ ਫੁਲਾਉਂਦੇ, ਬਲੂਨ ਦੇ ਉੱਤੇ ਚੜਿਆ ਹੁੰਦਾ ਸਟੈਂਟ, ਉਹ ਐਕਸਪੈਂਡ ਕਰਕੇ ਸਪਰਿੰਗ ਵਾਂਗੂ ਉਹਨੂੰ ਖੋਲ ਦਿੰਦੇ ਆ। ਉਹ ਨਾੜੀ ਦੀ ਜਿਹੜੀ ਜਿਹੜੀ ਦੀਵਾਰ ਹੈਗੀ, ਆਰਟਰੀ ਦੀ ਵਾਲ ਹੈਗੀ, ਉਹਦੇ ਅੰਦਰ ਚਲਾ ਜਾਂਦਾ। ਅੱਛਾ, ਹੁਣ ਉਹਨੇ ਕੀ ਕੀਤਾ? ਉਹ ਆਰਟਰੀ ਦੀ ਵਾਲ ਨੂੰ ਨਾ ਸਟਰੋਂਗ ਕਰ ਲਿਆ। ਉਹ ਜਿਹੜੇ ਖਤਰੇ ਹੁੰਦੇ ਸੀਗੇ ਬਲੂਨਿੰਗ ਵਾਲੇ, ਉਸ ਤੋਂ ਅਸੀਂ ਅੱਗੇ ਨਿਕਲ ਆਏ।
ਜੀ ਜੀ
ਉਸ ਤੋਂ ਬਾਅਦ ਔਰ ਨਵੀਆਂ ਨਵੀਆਂ ਚੀਜ਼ਾਂ ਹੋਈਆਂ। ਜਦੋਂ ਅਸੀਂ ਦੇਖਿਆ ਕਿ ਅਸੀਂ ਸਟੈਂਟ ਪਾਤਾ ਤੇ ਸਟੈਂਟ ਦੇ ਵਿੱਚ ਇੱਕ ਫੋਰਨ ਮਟੀਰੀਅਲ ਹੈ, ਉੱਥੇ ਬਲੱਡ ਕਲੌਟ ਕਰਨ ਲੱਗ ਜੇ, ਅਸੀਂ ਫਿਰ ਸਮੱਸਿਆ 'ਚ ਪੈ ਗਏ, ਹੁਣ ਕੀ ਕਰੀਏ? ਸਾਇੰਸ ਨੇ ਫਿਰ ਡਿਵੈਲਪਮੈਂਟ ਕੀਤੀ। ਅਸੀਂ ਉਹਦੇ 'ਚ ਨਾ ਡਰੱਗ ਐਲੂਡਿੰਗ ਇੱਕ ਦਵਾਈ ਪਾਤੀ ਉਸ ਸਟੈਂਟ ਦੇ ਵਿੱਚ, ਹੌਲੀ ਹੌਲੀ ਰਿਲੀਜ਼ ਹੁੰਦੀ ਰਹਿੰਦੀ ਹੈ, ਉਹ ਨਾ ਕਲੌਟਿੰਗ ਨਹੀਂ ਹੋਣ ਦਿੰਦੀ।
ਜੀ ਸਰ, ਲੋਕ ਨਾ ਕਹਿੰਦੇ ਹੈਗੇ ਕਿ ਜੇ ਆਪਾਂ ਨੇ ਸਟੈਂਟ ਪਵਾ ਲਿਆ ਨਾ, ਪੰਜ ਸੱਤ ਸਾਲਾਂ ਬਾਅਦ ਇਹ ਖਰਾਬ ਹੋ ਜਾਂਦਾ ਹੈਗਾ, ਫਿਰ ਨਵਾਂ ਪਵਾਉਣਾ ਪਊਗਾ ਜੀ। ਇੱਕ ਮਿੱਥ ਹੈ ਕਿ ਸੱਚਾਈ ਹੈਗੀ ਹੈ ਜੀ?
ਦੇਖੋ ਜੀ, ਇਹ ਜਿਹੜੇ ਸਟੈਂਟ ਹੈ ਨਾ, ਇਹਨਾਂ ਨੂੰ ਜੰਗਾਲ ਨਹੀਂ ਲੱਗਦਾ, ਇਹਦਾ ਕੁਝ ਨਹੀਂ ਵਿਗੜਦਾ ਨਾ। ਇਹ ਤਾਂ ਜਾਂਦੇ ਹੈਗੇ ਆਰਟਰੀ ਦੇ ਵਾਲ ਦੇ ਅੰਦਰ ਐਂਡ ਉਹਦਾ ਇੱਕ ਹਿੱਸਾ ਹੀ ਬਣ ਜਾਂਦੇ ਹੈ। They become part of the artery now. ਠੀਕ ਹੈ। ਪਹਿਲੇ ਸਾਲ ਦੇ ਵਿੱਚ ਥੋੜਾ ਬਹੁਤ ਖਤਰਾ ਹੁੰਦਾ ਹੈ ਵੀ ਉੱਥੇ ਕੋਈ ਕਲੌਟ ਨਾ ਬਣ ਜੇ, ਅਸੀਂ ਬਲੱਡ ਥਿਨਰ ਦਿੰਨੇ ਆ ਕਾਫੀ ਸਟਰੋਂਗ। ਸਾਲ ਜਦੋਂ ਨਿਕਲ ਗਿਆ ਨਾ ਜੀ, ਫਿਰ ਸਟੈਂਟ ਨੂੰ ਕੁਝ ਨਹੀਂ ਹੁੰਦਾ, ਨਾ ਹੀ ਉਹਨੂੰ ਕੱਢਣਾ ਹੈ ਤੇ ਨਾ ਹੀ ਉਹਦਾ ਵਿਗੜਨਾ ਹੈ। ਵਿਗੜਦਾ ਪਤਾ ਕੀ ਹੈ? ਸਟੈਂਟ ਕੀ ਹੈ? ਹੁਣ ਰਸਤੇ ਦੇ ਵਿੱਚ ਤੁਹਾਡੇ ਸੜਕ ਤੇ ਮਲਬਾ ਗਿਰ ਗਿਆ, ਮਲਬੇ ਨੂੰ ਅਸੀਂ ਪੁੱਟ ਕੇ ਸਾਈਡ ਤੇ ਕਰਤਾ, ਸਟੈਂਟ ਹੋ ਗਿਆ। ਠੀਕ ਹੈ ਜੀ। ਤੇ ਹੁਣ ਅਸੀਂ ਬਾਅਦ ਕੀ ਹੈ, ਸਾਡੀਆਂ ਆਦਤਾਂ ਤਾਂ ਬਦਲੀਆਂ ਨਹੀਂ, ਹੁਣ ਮਲਬੇ ਕਿਸੇ ਔਰ ਸੜਕ ਤੇ ਪੈ ਰਹੇ ਆ।
ਜੀ।
ਹੁਣ ਜਿਹੜੀ ਔਰ ਸੜਕ ਤੇ ਮਲਬੇ ਪੈ ਰਹੇ ਆ, ਇਹ ਸੜਕ ਤੇ ਵੀ ਔਰ ਮਲਬਾ ਪੈ ਰਿਹਾ ਤੇ ਖੋਲਣਾ ਤੇ ਫਿਰ ਪੈਣਾ।
ਜੀ।
ਠੀਕ ਹੈ। ਸੋ ਸਾਨੂੰ ਕੀ ਕਰਨਾ ਹੈ? ਦੋ ਕੰਮ ਹੋਏ। ਸਟੈਂਟਿੰਗ ਕਰਨੀ ਜਿਹੜੀ ਹੈ ਉਹ ਉਹ ਟਾਈਮ ਪਾਸ ਹੈ। ਅਸਲੀ ਮੁੱਦਾ ਤਾਂ ਮਲਬਾ ਗਿਰਨਾ ਜੀ, ਕੋਲੇਸਟ੍ਰੋਲ ਡਿਪੋਜ਼ਿਟ ਹੋਣਾ, ਉਹਨੂੰ ਉਹ ਉਹ ਮੁੱਦੇ ਨੂੰ ਧਿਆਨ ਰੱਖੋ। ਸਟੈਂਟ ਦਾ ਮਤਲਬ ਨਹੀਂ ਹੈ ਆਪਾਂ ਫ੍ਰੀ ਹੋ ਗਏ, ਉਸ ਤੋਂ ਬਾਅਦ ਕੋਲੇਸਟ੍ਰੋਲ ਵਾਲੀ ਦਵਾਈ ਤੇ ਬਲੱਡ ਥਿਨਰ ਸਾਰੀ ਉਮਰ ਖਾਣੀ ਹੈ। ਮੇਰੇ ਮਰੀਜ਼ਾਂ ਨੂੰ ਕਹਿਣਾ, ਅਗਲੇ ਜਨਮ 'ਚ ਦਵਾਈ ਬੰਦ ਹੋ ਜਾਏਗੀ, ਇਸ ਤਾਂ ਖਾਣੀ ਹੈ।
ਜੀ। ਤੇ ਸਰ, ਬੀਪੀ ਨਾਰਮਲ ਕਿੰਨਾ ਹੁੰਦਾ ਹੈ? ਕਹਿੰਦੇ ਕਿ ਜਿਹੜੇ ਨਵੀਆਂ ਖੋਜਾਂ ਆਈਆਂ ਹੈਗੀਆਂ, ਉਹਨਾਂ ਮੁਤਾਬਿਕ ਇਹ ਰੇਂਜ ਨੂੰ ਬਦਲਿਆ ਗਿਆ ਹੈ ਜੀ। ਸੱਚਾਈ ਹੈ ਜਾਂ ਇੱਕ ਮਿੱਥ ਹੈਗੀ ਹੈ ਜੀ?
ਬਿਲਕੁਲ ਸੱਚਾਈ ਹੈ ਜੀ। ਉੱਨੀ ਸੌ ਛਿਆਨਵੇਂ ਦੇ ਵਿੱਚ ਪਹਿਲੀ ਵਾਰੀ ਇਹਨਾਂ ਨੇ ਨਵਾਂ ਅਸੀਂ ਆਈਡੀਆ ਕੱਢਿਆ ਕਿ ਯਾਰ, ਇਹ ਬਲੱਡ ਪ੍ਰੈਸ਼ਰ ਜਿਨ੍ਹਾਂ ਨੂੰ ਜ਼ਿਆਦਾ ਹੁੰਦਾ ਹੈ। ਇਸ ਤੋਂ ਪਹਿਲਾਂ ਇੱਕ ਅਮਰੀਕਾ ਦਾ ਪ੍ਰੈਜ਼ੀਡੈਂਟ ਸੀਗਾ ਰੋਜ਼ਨਵੈਲ ਸ਼ਾਇਦ, ਅੱਛਾ, ਉਹਦੀ ਬਲੱਡ ਪ੍ਰੈਸ਼ਰ ਦੋ ਸੌ, ਤਦ ਕਹਿੰਦੇ ਨਹੀਂ, ਬਲੱਡ ਪ੍ਰੈਸ਼ਰ ਕੁਝ ਨਹੀਂ ਕਰਦਾ, ਉਹ ਬਲੱਡ ਪ੍ਰੈਸ਼ਰ ਤਾਂ ਐਵੇਂ ਸਿੰਪਲ ਜੀ ਗੱਲ ਹੈ। ਉਹ ਬੰਦੇ ਦੀ ਬ੍ਰੇਨ ਹੈਮਰੇਜ ਦੇ ਨਾਲ ਡੈਥ ਹੋ ਗਈ।
ਜੀ
ਥੋੜੀ ਥੋੜੀ ਲੋਕਾਂ ਨੂੰ ਸਮਝ ਆਣੀ ਸ਼ੁਰੂ ਹੋਈ, ਯਾਰ, ਬਲੱਡ ਪ੍ਰੈਸ਼ਰ ਤਾਂ ਇੰਪੋਰਟੈਂਟ ਹੈ।
ਉਦੋਂ ਬਾਅਦ ਅਸੀਂ ਛਿਆਨਵੇਂ ਦੇ ਵਿੱਚ ਦਵਾਈਆਂ ਕੱਢੀਆਂ ਚੰਗੀਆਂ ਥੋੜ੍ਹੀਆਂ, ਤੇ ਅਸੀਂ ਕਿਹਾ ਯਾਰ ਇਹ ਦਵਾਈ ਦਈਏ ਤੇ ਬਲੱਡ ਪ੍ਰੈਸ਼ਰ ਨੂੰ ਟਰੀਟ ਕਰੀਏ। ਤੇ ਅਸੀਂ ਕੀ ਕੀਤਾ, ਦਸ ਕੁ ਹਜ਼ਾਰ ਮਰੀਜ਼ਾਂ ਨੂੰ ਅਸੀਂ ਸਾਲ, ਦੋ ਸਾਲ, ਤਿੰਨ ਸਾਲ ਵਾਸਤੇ ਫੋਲੋ ਕੀਤਾ। ਇੱਕ ਗਰੁੱਪ ਨੂੰ ਦਵਾਈ ਨਹੀਂ ਦਿੱਤੀ, ਇੱਕ ਗਰੁੱਪ ਨੂੰ ਦਿੱਤੀ। ਅਸੀਂ ਦੇਖਿਆ ਜਿਹੜੇ ਗਰੁੱਪ ਨੂੰ ਦਵਾਈ ਦਿੱਤੀ ਉਹਨਾਂ ਦਾ ਹਾਰਟ ਅਟੈਕ ਵੀ ਘੱਟ ਹੋਇਆ, ਉਹਨਾਂ ਦਾ ਸਟ੍ਰੋਕ ਵੀ ਘੱਟ ਹੋਇਆ।
ਜੀ
ਠੀਕ ਹੈ। ਉਦੋਂ ਦਵਾਈਆਂ ਸੀਗੀਆਂ ਮਤਲਬ ਨਾ ਬਹੁਤੀਆਂ ਵਧੀਆ, ਤੋਂ ਦਵਾਈਆਂ ਦੇ ਸਾਈਡ ਇਫੈਕਟ ਹੀ ਬੜੇ ਹੁੰਦੇ ਸੀ। ਉਹ ਸਾਰੇ ਮਰੀਜ਼ਾਂ ਨੂੰ ਨਹੀਂ ਦਿੰਦੇ ਸੀ, ਜਿਨ੍ਹਾਂ ਦਾ ਬੀਪੀ ਬਹੁਤ ਹਾਈ ਹੁੰਦਾ ਸੀ ਉਹਨਾਂ ਨੂੰ ਦਿੰਦੇ ਸੀ। ਹੁਣ ਸਾਡੇ ਕੋਲ ਦਵਾਈਆਂ ਇੰਨੀਆਂ ਚੰਗੀਆਂ ਆ ਗਈਆਂ, ਅਸੀਂ ਜਿਹੜਾ ਉਹਦਾ ਥ੍ਰੈਸ਼ੋਲਡ ਹੈਗਾ ਕਿ ਅਸੀਂ ਬੀਪੀ ਨੂੰ ਕਦੋਂ ਇਲਾਜ ਕਰਨਾ ਹੈ, ਉਹ ਪਹਿਲਾਂ ਇੱਕ ਸੌ ਸੱਠ 'ਤੇ ਸੀਗਾ, ਅਸੀਂ ਇੱਕ ਸੌ ਚਾਲੀ 'ਤੇ ਆ ਗਏ, ਹੁਣ ਅਸੀਂ ਇੱਕ ਸੌ ਤੀਹ 'ਤੇ ਆ ਗਏ। ਸਾਨੂੰ ਲੱਗਦਾ ਕਿ ਸਾਡੀਆਂ ਦਵਾਈਆਂ ਇੰਨੀਆਂ ਗੁੱਡ ਹੈ, ਜੇ ਬੀਪੀ ਕਿਸੇ ਬੰਦੇ ਦਾ ਘਰੇ ਇੱਕ ਸੌ ਪੈਂਤੀ ਤੋਂ ਉੱਪਰ ਹੈਗਾ, ਉਹਨੂੰ ਦਵਾਈ ਦਿਓ ਤੇ ਉਹਨੂੰ ਥੱਲੇ ਰੱਖੋ, ਤੇ ਆਉਣ ਵਾਲੇ ਦਸ ਸਾਲ ਦੇ ਵਿੱਚ ਅਸੀਂ ਪੰਜ ਜਾਂ ਦਸ ਪਰਸੈਂਟ ਹਾਰਟ ਅਟੈਕ ਬਚਾ ਸਕਦੇ ਹਾਂ। ਸੋ ਇਸ ਕਰਕੇ ਸਾਡੇ ਟਾਰਗੇਟ ਹੌਲੀ ਹੌਲੀ ਥੱਲੇ ਆ ਰਹੇ ਹੈ।
ਜੀ।
ਸਾਨੂੰ ਸਾਈਡ ਇਫੈਕਟ ਦਵਾਈਆਂ ਦਾ ਦੇਖਣਾ ਹੈ ਤੇ ਬੈਨੀਫਿਟ ਦੇਖਣਾ ਹੈ। ਜਦੋਂ ਸਾਈਡ ਇਫੈਕਟ ਔਰ ਘਟ ਜਾਏਗਾ, ਫਿਰ ਅਸੀਂ ਲਾਲਚ ਔਰ ਕਰਾਂਗੇ, ਅਸੀਂ ਔਰ ਬੈਨੀਫਿਟ ਦੇਖਾਂਗੇ।
ਜੀ, ਕਈ ਵਾਰੀ ਇਨਸਾਨ ਨਾ ਬੀਪੀ ਦੀ ਗੋਲੀ ਖਾਂਦੇ ਆ ਜੀ, ਫਿਰ ਵੀ ਉਹਨਾਂ ਦਾ ਬੀਪੀ ਵੱਧਦਾ ਹੈਗਾ ਆ, ਇਸ ਦੇ ਪਿੱਛੇ ਕੀ ਕਾਰਨ ਹੁੰਦੇ ਆ ਜੀ?
ਇਹਦੇ ਪਿੱਛੇ ਕਾਰਨ ਡਾਕਟਰ ਹੈ, ਕਿਉਂਕਿ ਬਲੱਡ ਪ੍ਰੈਸ਼ਰ ਡਾਕਟਰ ਥੋੜ੍ਹਾ ਜਿਹਾ ਲੈਕਸ ਹੋ ਜਾਂਦੇ। ਬਲੱਡ ਪ੍ਰੈਸ਼ਰ ਦੇਖਿਆ ਇੱਕ ਸੌ ਚਾਲੀ, ਪੰਤਾਲੀ, ਉਹ ਚੱਲ ਠੀਕ ਠੀਕ ਹੀ ਹੈ, ਨੋ ਅਗਲੀ ਵਿਜ਼ਿਟ 'ਚ ਦੇਖਾਂਗੇ। ਉਹ ਆਉਂਦਾ ਹੀ ਅਗਲੀ ਵਾਰੀ ਬੰਦਾ ਚਾਰ ਮਹੀਨੇ ਬਾਅਦ, ਕਹਿੰਦਾ ਮੈਂ ਠੀਕ ਤੇ ਹਾਂ, ਡਾਕਟਰ ਕੋਲ ਕੀ ਕਰਨ ਜਾਣਾ।
ਜੀ।
ਠੀਕ ਹੈ। ਸੋ ਸਾਨੂੰ ਇਹ ਟਾਰਗੇਟ, ਸਾਡਾ ਇਹ ਸਟੱਡੀ ਹੋਈ ਸੀ, ਉਹਨਾਂ ਨੇ ਦੇਖਿਆ ਕਿ ਯੂਰਪ ਦੀ ਹੈ, ਸਾਡੀ ਨਹੀਂ ਹੈ। ਉਹਦੇ ਯੂਰਪ 'ਚ ਉਹਨਾਂ ਨੇ ਦੇਖਿਆ ਕਿ ਜਿਹੜੇ ਬੰਦਿਆਂ ਦਾ ਬਲੱਡ ਪ੍ਰੈਸ਼ਰ ਹੁੰਦਾ ਜ਼ਿਆਦਾ ਕਲੀਨਿਕ ਦੇ ਵਿੱਚ, ਤੇ ਡਾਕਟਰ ਕੀ ਕਰਦੇ ਹੈ, ਸੱਠ ਪਰਸੈਂਟ ਡਾਕਟਰ ਨੇ ਕੁਝ ਨਹੀਂ ਕੀਤਾ,
ਜੀ।
ਕੁਝ ਵੀ ਨਹੀਂ ਕੀਤਾ, ਠੀਕ ਹੈ। ਵੀਹ ਪੱਚੀ ਪਰਸੈਂਟ ਨੇ ਦਵਾਈ ਵਧਾਈ ਤੇ ਬਾਕੀ ਜਿਹੜੇ ਜਿਹੜੇ ਰਹਿ ਗਏ ਉਹਨਾਂ ਨੇ ਪ੍ਰੋਪਰ ਦਵਾਈ ਵਧਾਈ। ਸੋ ਯਾਨੀ ਕਿ ਸੱਠ ਪਰਸੈਂਟ ਬੰਦੇ, ਅਸੀਂ ਇੰਡੀਆ ਵੀ ਉਹਨਾਂ ਚੋਂ ਹੀ ਆ, ਡਾਕਟਰ ਉੱਦਾਂ ਦੇ ਹੀ ਹੈ, ਉਹ ਚੱਲ ਠੀਕ ਹੈ ਅਗਲੀ ਵਾਰੀ ਹੋ ਜਾਏਗਾ ਜੀ, ਅੱਜ ਮੈਂ ਸਾਗ ਖਾਧਾ, ਕੱਲ੍ਹ ਮੈਂ ਉਹ ਖਾਧਾ, ਬੀਪੀ ਨਾ, ਇਹ ਕੋਈ ਇਹ ਕੋਈ ਲੌਜਿਕ ਨਹੀਂ ਹੈ। ਇੱਕ ਐਗਜ਼ਾਮਪਲ ਬੜੀ ਕਲੀਅਰ ਦੱਸਣਾ ਚਾਹੁੰਦਾ। ਸਪੋਜ਼ ਕਰੋ ਇੱਕ ਬੰਦੇ ਨੂੰ, ਇੱਕ ਸਟੱਡੀ ਸਾਡੇ ਸੀਗੀ, ਉਹਦੇ 'ਚ ਉਹਨਾਂ ਕਿਹਾ ਇੱਕ ਬੰਦੇ ਨੂੰ ਬਲੱਡ ਪ੍ਰੈਸ਼ਰ ਦੀ ਦਵਾਈ ਹੁਣੇ ਸ਼ੁਰੂ ਕਰ ਦਿਓ, ਜ਼ਿਆਦਾ ਹੈ ਨਾ ਬਲੱਡ ਪ੍ਰੈਸ਼ਰ, ਚੈੱਕ ਕਰੋ ਦੋ ਚਾਰ ਦਿਨ ਪੰਜ ਦਿਨ ਦੇਖੋ ਵੀ ਜ਼ਿਆਦਾ ਹੈ ਤਾਂ ਉਹਨੂੰ ਦਵਾਈ ਹੁਣੇ ਸ਼ੁਰੂ ਕਰ ਦਿਓ। ਇੱਕ ਦੂਸਰੇ ਨੂੰ ਕਿਹਾ ਚਲੋ ਦੂਜਾ ਗਰੁੱਪ ਵੀ ਉਹਨੂੰ ਚਲੋ ਆਪਾਂ ਥੋੜ੍ਹਾ ਔਰ ਵੇਟ ਕਰ ਲੈਂਦੇ, ਤਿੰਨ ਚਾਰ ਮਹੀਨੇ ਐਕਸਰਸਾਈਜ਼ ਕਰ ਲੈ, ਭਾਰ ਘਟਾ ਲੈ। ਫਿਰ ਉਹਦੇ ਇੱਕ ਦਵਾਈ ਸ਼ੁਰੂ ਕੀਤੀ, ਫਿਰ ਹੌਲੀ ਹੌਲੀ ਨਹੀਂ ਹੋਇਆ, ਫਿਰ ਦੂਜੀ ਕੀਤੀ, ਫਿਰ ਹੌਲੀ ਹੌਲੀ ਤੀਜੀ ਕੀਤੀ। ਜਦੋਂ ਏ ਗਰੁੱਪ ਨੂੰ ਦੇਖਿਆ ਦੋ ਸਾਲ ਬਾਅਦ ਤੇ ਬੀ ਗਰੁੱਪ ਨੂੰ ਦੇਖਿਆ ਦੋ ਸਾਲ ਬਾਅਦ, ਬੀ ਗਰੁੱਪ ਜ਼ਿਆਦਾ ਗੋਲੀਆਂ ਖਾ ਰਿਹਾ ਸੀ।
ਜੀ।
ਠੀਕ ਹੈ, ਸੋ ਇਹਦਾ ਮਤਲਬ ਜੇ ਜ਼ਿਆਦਾ ਗੋਲੀਆਂ ਤੋਂ ਬਚਣਾ ਚਾਹੁੰਦੇ ਹੋ ਤੇ ਬੀਪੀ ਨੂੰ ਹੁਣੇ ਸ਼ੁਰੂ ਕਰ ਦਿਓ ਦਵਾਈ ਲੈਣੀ। ਕਿਉਂ? ਜ਼ਿਆਦਾ ਬਲੱਡ ਪ੍ਰੈਸ਼ਰ ਆਰਟਰੀ ਨੂੰ ਔਰ ਖਰਾਬ ਕਰ ਦੇਗਾ, ਉਹ ਔਰ ਹਾਰਡ ਹੋ ਜਾਏਗੀ ਤੇ ਔਰ ਬੀਪੀ ਵੱਧ ਜਾਏਗਾ। ਸੋ ਜਦੋਂ ਬਲੱਡ ਪ੍ਰੈਸ਼ਰ ਵੱਧਦਾ ਹੈ, ਡਾਕਟਰ ਕੋਲ ਚੈੱਕ ਕਰਾਓ, ਪਹਿਲਾਂ ਪੱਕਾ ਕਰੋ ਕਿ ਬਲੱਡ ਪ੍ਰੈਸ਼ਰ ਜੈਨੂਅਨਲੀ ਵੱਧ ਵੀ ਰਿਹਾ ਕਿ ਨਹੀਂ, ਕਿ ਮੈਂ ਕਲੀਨਿਕ ਤੇ ਆਇਆ, ਡਾਕਟਰ ਨੂੰ ਦੇਖ ਕੇ ਹੀ ਮੇਰਾ ਬੀਪੀ ਵੱਧ ਗਿਆ, ਰਾਈਟ? ਪਹਿਲਾਂ ਉਹ ਕਨਫਰਮ ਕਰ ਲਓ। ਜਦੋਂ ਹੋ ਗਿਆ ਕਨਫਰਮ ਵੀ ਬੀਪੀ ਤਾਂ ਹੈਗਾ ਜੀ,
ਜੀ
ਤੇ ਫਿਰ ਦਵਾਈ ਨਾਲ ਦੇ ਨਾਲ ਸ਼ੁਰੂ ਕਰੋ, ਫਿਰ ਨਾ ਡਿਲੇ ਕਰੋ।
ਜੀ ਸਰ, ਕਿਹੜੇ ਟੈਸਟ ਹੈਗੇ ਜਿਹੜੇ ਸਾਨੂੰ ਕਰਾਉਂਦੇ ਰਹਿਣਾ ਚਾਹੀਦਾ ਹੈਗਾ, ਜਿੱਤੋਂ ਇਹ ਪਤਾ ਲੱਗਦਾ ਰਹੇ ਕਿ ਸਾਡਾ ਦਿਲ ਜਿਹੜਾ ਹੈਗਾ ਉਹ ਸਹੀ ਕੰਮ ਕਰ ਰਿਹਾ ਹੈਗਾ, ਇਹਨੂੰ ਅਜੇ ਕੋਈ ਦਿੱਕਤ ਨਹੀਂ ਆਈ ਹੈਗੀ ਜੀ?
ਇਹ ਐਕਚੁਅਲੀ ਕਿਹੜੇ ਟੈਸਟ ਕਰਨੇ ਚਾਹੀਦੇ ਏਜ ਤੇ ਡਿਪੈਂਡੈਂਟ ਹੈ। ਜੇ ਆਪਾਂ ਯੰਗ ਏਜ ਦੀ ਗੱਲ ਕਰੀਏ ਤੇ ਸਾਨੂੰ ਸਮਝ ਲਓ, ਪਿਛਲੀ ਵਾਰੀ ਜਦੋਂ ਆਪਾਂ ਦੱਸਿਆ ਸੀ ਵੀ ਜਦੋਂ ਬੰਦਾ ਜਵਾਨ ਹੁੰਦਾ ਹੈਗਾ ਅਠਾਰਾਂ ਸਾਲ ਦਾ, ਜਦੋਂ ਕਹਿੰਦਾ ਵੀ ਵੋਟਰ ਕਾਰਡ ਬਣਨਾ ਹੈ ਤੇ ਡਰਾਈਵਿੰਗ ਲਾਇਸੈਂਸ ਬਣਨਾ ਹੈ, ਤੇ ਉਦੋਂ ਬੰਦੇ ਦੀ ਈ ਸੀ ਜੀ ਵੀ ਕਰਾਓ ਤੇ ਉਦੋਂ ਬੰਦੇ ਦਾ ਕੋਲੇਸਟ੍ਰੋਲ ਵੀ ਜਾਂਚ ਕਰੋ।
ਜੀ।
ਠੀਕ ਹੈ। ਬਾਕੀ ਟੈਸਟ ਕਿਹੜੇ ਸਾਨੂੰ ਕਰਨੇ ਆ, ਉਹ ਇਹ ਹੈਗੇ ਆ ਕਿ ਅਸੀਂ ਬੇਸਿਕ ਜੇ ਟੈਸਟ ਕਰਦੇ ਆ ਯੰਗ ਬੰਦੇ ਦੇ ਵਿੱਚ, ਜਿਹਦੇ 'ਚ ਸ਼ੂਗਰ ਹੋ ਗਈ, ਜਿਹਦੇ 'ਚ ਕੋਲੇਸਟ੍ਰੋਲ ਹੋ ਗਈ ਔਰ ਜਿਹਦੇ 'ਚ ਯੂਰਿਨ ਦਾ ਟੈਸਟ ਹੋ ਗਿਆ। ਕਾਫੀ ਚੀਜ਼ਾਂ ਉਹਦੇ 'ਚ ਪਤਾ ਲੱਗ ਜਾਂਦੀਆਂ। ਬਾਕੀ ਟੈਸਟ ਕਰਨ ਦਾ ਫਾਇਦਾ ਨਹੀਂ, ਅਸੀਂ ਦਸ ਹਜ਼ਾਰ ਬੰਦਿਆਂ ਦੇ ਟੈਸਟ ਕਰਦੇ ਹਾਂ, ਖਰਾਬ ਇੱਕ 'ਚ ਨਿਕਲਦਾ, ਪਰ ਵੇਸਟੇਜ ਲੱਗਦੀ ਹੈ ਫਾਈਨੈਂਸਿਸ ਦੀ। ਹਾਂ, ਜਦੋਂ ਬੰਦਾ ਪੰਜਾਹ ਸੱਠ ਸਾਲ ਤੋਂ ਉੱਪਰ ਹੋ ਗਿਆ, ਫਿਰ ਉਹਨੂੰ ਰੈਗੂਲਰਲੀ ਐਵਰੀ ਈਅਰ ਚੈੱਕਅਪ ਕਰਾਉਣਾ ਪੈਂਦਾ। ਉੱਥੇ ਆਪਾਂ ਦੇਖਿਆ ਕਿ ਸਾਡੇ ਰੈਗੂਲਰ ਬਲੱਡ ਟੈਸਟ, ਜਿਹਦੇ 'ਚ ਮਤਲਬ ਮੋਟੇ-ਮੋਟੇ ਮੈਂ ਦੱਸ ਦਿਆਂ, ਕੋਲੇਸਟ੍ਰੋਲ ਕਰਨਾ, ਤੁਹਾਡਾ ਸ਼ੂਗਰ ਕਰਨੀ, ਕਿਡਨੀ ਦੇ ਟੈਸਟ ਕਰਨੇ, ਲਿਵਰ ਫੰਕਸ਼ਨ ਟੈਸਟ ਕਰਨੇ, ਥਾਇਰਾਇਡ ਕਰਨਾ, ਯੂਰਿਨ ਦਾ ਟੈਸਟ ਕਰਨਾ, ਮੇਰਾ ਖਿਆਲ ਮੈਂ ਨਹੀਂ ਭੁੱਲਿਆ, ਹੋ ਗਏ ਸਾਰੇ। ਇਹ ਵਾਲੇ ਟੈਸਟ ਜਿਹੜੇ ਕਰਾਉਣੇ ਚਾਹੀਦੇ ਹੈ। ਇੱਕ ਉਹ ਵੀ ਇੱਕ ਨਵੀਂ ਬਿਮਾਰੀ ਹੈ, ਜਾ ਕੇ ਲੈਬ ਨੂੰ ਕਹਿੰਦੇ ਸਾਰਾ ਕੁਝ ਹੀ ਕਰ ਦਿਓ ਜੀ ਮੇਰਾ।
ਬਿਲਕੁਲ ਸਹੀ ਗੱਲ ਹੈ ਸਰ, ਪੈਕੇਜ ਲੈ ਲੈਂਦੇ ਆ ਜੀ।
ਉਹ ਪੈਕੇਜ ਲੈ ਲੈਂਦੇ ਆ। ਉਹਦੇ ਨਾਲ ਕੀ ਹੁੰਦਾ ਕਿ ਉਹ ਜਿਹੜੇ ਪੰਦਰਾਂ ਸੌ ਵਿੱਚ ਟੈਸਟ ਹੈ ਨਾ ਜਿਹੜੇ ਪਾਏ, ਉਹ ਜ਼ਰੂਰੀ ਵੀ ਨਹੀਂ ਗੇ। ਉਹ ਮੈਨੂੰ ਡਾਊਟ ਹੈ ਵੀ ਸ਼ਾਇਦ ਲੈਬ ਕਰਦੇ ਕਰਦੇ ਵੀ ਨਹੀਂ ਗੇ। ਤੋ whenever I tell my patient ਵੀ ਮੈਂ ਜਿਹੜੇ ਟੈਸਟ ਲਿਖੇ ਆ ਨਾ ਕੋਲੇਸਟ੍ਰੋਲ ਦੇ, ਇਹੀ ਕਰਾਣੇ ਆ। ਕਿਉਂ? ਲੈਬ ਨੂੰ ਪਤਾ ਹੈ ਇਹ ਟੈਸਟ ਤਾਂ ਕਰਾਏ ਗਏ ਆ ਕਿਉਂਕਿ ਲੋੜ ਹੈ। ਲੈਬ ਉਹਨੂੰ ਕੰਮ ਨੂੰ ਸੀਰੀਅਸਲੀ ਲੈਂਦੀ ਹੈ।
ਜੀ।
So only get test done ਜਿਹੜੇ ਤੁਹਾਨੂੰ ਚਾਹੀਦੇ ਹੈ। ਤੇ ਔਰ ਮੈਂ ਬਾਕੀ ਗੱਲ ਦੱਸਾਂ, ਜੇ ਤੁਸੀਂ ਸਾਰੇ ਟੈਸਟ ਕਰਾ ਲਓ ਤਾਂ ਲਿਮਿਟ ਕੋਈ ਨਹੀਂ, ਇੱਕ ਲੱਖ ਤੋਂ ਉੱਪਰ ਟੈਸਟ ਹੈਗੇ, ਤੁਸੀਂ ਨਹੀਂ ਕਰਾ ਸਕਦੇ।
ਜੀ, ਤੇ ਸਰ ਇੱਕ ਚੀਜ਼ ਹੋਰ ਦੱਸੋ ਸਾਨੂੰ ਜੀ, ਇੱਕ ਨਾ ਕਹਿੰਦੇ ਕਿ ਕੈਲਕੂਲੇਟਡ ਮੈਥਡ ਦੇ ਨਾਲ ਟੈਸਟ ਦਾ ਰਿਜ਼ਲਟ ਕੱਢਿਆ ਜਾਂਦਾ ਹੈ ਕਿ ਡਾਇਰੈਕਟ ਮੈਥਡ ਦੇ ਨਾਲ ਕੱਢਿਆ ਜਾਂਦਾ, ਜਿਹੜਾ ਲਿਪਿਡ ਪ੍ਰੋਫਾਈਲ ਦਾ ਹੁੰਦਾ ਹੈ ਜੀ?
ਆਹੋ, ਉਹ ਲਿਪਿਡ ਦਾ ਹੈਗਾ ਇੱਕ ਤੋਂ ਇੱਕ ਮੇਰੇ ਕੋਲ ਆਉਂਦੇ ਆ, ਮੈਂ ਬੜਾ ਉਹਦੇ ਬਾਰੇ ਪਾਰਟਿਕੂਲਰ ਹੈ। ਉਹ ਇਹ ਹੈਗਾ ਕਿ ਅਸੀਂ ਜਦੋਂ ਕੋਲੇਸਟ੍ਰੋਲ ਚੈੱਕ ਕਰਦੇ ਆ ਨਾ, ਕੋਲੇਸਟ੍ਰੋਲ ਦੇ ਵਿੱਚ ਸਾਨੂੰ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼, ਜਿਹੜੀ ਸਭ ਤੋਂ ਪਹਿਲਾਂ ਮੈਂ ਦੇਖਦਾ ਜਾਂ ਡਾਕਟਰ ਨੂੰ ਦੇਖਣੀ ਚਾਹੀਦੀ ਹੈ, ਉਹ ਐਲ ਡੀ ਐਲ ਕੋਲੇਸਟ੍ਰੋਲ ਹੈ, ਜਿਹਨੂੰ ਅਸੀਂ ਬੈਡ ਕੋਲੇਸਟ੍ਰੋਲ ਕਹਿੰਦੇ ਆ।
ਅੱਛਾ, ਹੁਣ ਜੇ ਸਭ ਤੋਂ ਇੰਪੋਰਟੈਂਟ ਚੀਜ਼ ਐਲ ਡੀ ਐਲ ਕੋਲੇਸਟ੍ਰੋਲ ਹੀ ਹੈ, ਜਿੱਥੇ ਆਪਾਂ ਟਰੀਟਮੈਂਟ ਦਾ ਸਾਰਾ ਮੁੱਦਾ ਉਹਦੇ ਅਰਾਊਂਡ ਹੈ, ਤੇ ਇਹ ਤੁਸੀਂ ਕੈਲਕੂਲੇਟਡ ਵੈਲਿਊ ਨਹੀਂ ਨਾ ਕੱਢ ਸਕਦੇ ਵੀ ਤੁਸੀਂ ਚਾਰ ਪੈਰਾਮੀਟਰ, ਤਿੰਨ ਮੈਟਰ ਪੈਰਾਮੀਟਰ ਕਰ ਲਏ ਤਾਂ ਉਹਨਾਂ ਚੋਂ ਕੈਲਕੂਲੇਸ਼ਨ ਜੀ ਕਰਕੇ ਤੁਸੀਂ ਇਹਦੀ ਵੈਲਿਊ ਕੱਢ ਦਿੱਤੀ, ਉਹ ਗਲਤ ਹੈ। ਮੈਨੂੰ ਚਾਹੀਦਾ ਡਾਇਰੈਕਟ ਐਲ ਡੀ ਐਲ, ਮੈਨੂੰ ਤਾਂ ਐਲ ਡੀ ਐਲ ਹੀ ਚਾਹੀਦਾ ਖਾਲੀ, ਉਹੀ ਟੈਸਟ ਕਰੋ, ਆਪਣੇ ਪੈਸੇ ਨਾ ਬਚਾਓ ਲੈਬ ਵਾਲਿਓ, ਟੈਸਟ ਕਰੋ L D L cholesterol direct, ਕਿਉਂਕਿ ਮੇਰਾ ਸਾਰਾ ਟਰੀਟਮੈਂਟ ਮੁੱਦਾ, ਦਵਾਈਆਂ, ਫੋਲੋ ਅਪ, ਕਟ ਵਟਿਆ ਘਟਿਆ, ਸਾਰਾ ਮੇਰਾ ਐਲ ਡੀ ਐਲ ਤੇ ਡਿਪੈਂਡੈਂਟ ਹੈ। ਸੋ ਐਲ ਡੀ ਐਲ, ਸੋ ਜਿੱਥੇ ਵੀ ਲਿਪਿਡ ਪ੍ਰੋਫਾਈਲ ਕਰਾਓ, ਉਹਨੂੰ ਕਹੋ ਜੀ ਭਾਜੀ ਇਹ ਐਲ ਡੀ ਐਲ ਡਾਇਰੈਕਟ ਕਰਿਆ ਜੇ, ਬਾਕੀ ਜੋ ਮਰਜ਼ੀ ਕਰੋ।
ਜੀ
ਜਿਹੜੀ ਲੈਬ ਐਲ ਡੀ ਐਲ ਡਾਇਰੈਕਟ ਕਰਨੇ ਤੇ ਮੰਨ ਜਾਂਦੀ ਹੈ, ਉਹ ਗੁੱਡ ਲੈਬ ਹੈ।
ਜੀ ਹਾਰਟ ਫੇਲੀਅਰ ਤੇ ਹਾਰਟ ਅਟੈਕ, ਇਹਨਾਂ ਦੋਵਾਂ ਦੇ ਵਿੱਚ ਫਰਕ ਕੀ ਹੁੰਦਾ ਹੈ ਜੀ?
ਫੇਲੀਅਰ ਦਾ ਮਤਲਬ ਹੁੰਦਾ ਹੈ ਕਿ ਹਾਰਟ ਦੀ ਪੰਪਿੰਗ ਘਟ ਗਈ, ਤੇ ਜਦੋਂ ਹਾਰਟ ਦੀ ਪੰਪਿੰਗ ਘਟ ਗਈ, ਜੇ ਮਤਲਬ ਪੰਪਿੰਗ ਕਿਹਨੂੰ ਕਹਿੰਦੇ ਆ ਉਹਦਾ ਵੀ ਦੱਸ ਦੇਣਾ, ਤਾਂ ਕਿ ਤੁਸੀਂ ਰਿਪੋਰਟਾਂ ਪੜ੍ਹਦੇ ਹੋ, ਤੁਹਾਨੂੰ ਸਾਰੇ ਮੈਨੂੰ ਵੀ ਆ ਕੇ ਪੁੱਛਦੇ ਸਰ ਪੰਪਿੰਗ ਕਿੰਨੀ ਹੈ, ਤਾਂ ਮੈਂ ਤੁਹਾਨੂੰ ਗਾਈਡ ਕਰਦਾ ਵੀ ਪੰਪਿੰਗ ਕਿਹਨੂੰ ਕਹਿੰਦੇ ਆ। ਦੇਖੋ, ਜੇ ਹਾਰਟ ਦੇ ਆਪਾਂ ਅੰਦਰ ਸੌ ਐਮ ਐਲ ਬਲੱਡ ਆਉਂਦਾ ਬਾਡੀ ਤੋਂ ਇਕੱਠਾ ਹੋ ਕੇ, ਸੌ ਐਮ ਐਲ ਫੋਰ ਐਗਜ਼ਾਮਪਲ ਆ ਗਿਆ, ਠੀਕ ਹੈ, ਉਹਦੇ 'ਚ ਉਹਨੇ ਪੰਪ ਕੀਤਾ ਸੱਠ, ਉਹਨੇ ਪੰਪ ਕਰਤਾ ਬਾਡੀ ਨੂੰ ਫਿਰ ਦੁਬਾਰਾ, ਚਾਲੀ ਵਿੱਚੇ ਰਹਿ ਗਿਆ, ਠੀਕ ਹੋ ਗਈ ਗੱਲ, ਤੇ ਇਹਦੀ ਪੰਪਿੰਗ ਹੋ ਗਈ ਸੱਠ ਪਰਸੈਂਟ।
ਜੀ।
ਠੀਕ ਹੋ ਗਈ ਗੱਲ, ਸੌ ਆਇਆ, ਸੱਠ ਕੱਢਤਾ, ਸੱਠ ਪਰਸੈਂਟ ਪੰਪਿੰਗ ਹੋ ਗਈ। ਨਾਰਮਲ ਪੰਪਿੰਗ ਜਿਹੜੀ ਹੈ ਉਹ ਸੱਠ ਤੋਂ ਪਚਵੰਜਾ ਤੋਂ ਸੱਠ ਤੋਂ ਉੱਪਰ ਹੋਣੀ ਚਾਹੀਦੀ ਹੈ। ਜਦੋਂ ਇਹ ਪੰਪਿੰਗ ਘਟ ਜਾਂਦੀ ਹੈ, ਸੌ ਐਮ ਐਲ ਆਇਆ ਤੇ ਉਹ ਤੀਹ ਪਰਸੈਂਟ ਹੀ ਪੰਪ ਕਰ ਪਾਇਆ, ਬਾਕੀ ਅੰਦਰ ਹੀ ਰਹਿ ਗਿਆ, ਤਾਂ ਇਹਦਾ ਮਤਲਬ ਉਹਦੀ ਪੰਪਿੰਗ ਰਹਿ ਗਈ ਤੀਹ ਪਰਸੈਂਟ। ਇਹਦੇ ਨਾਲ ਕੀ ਹੁੰਦਾ ਹੈ? ਬੈਕ ਪ੍ਰੈਸ਼ਰ ਪੈਂਦਾ ਹੈ, ਸਾਹ ਚੜ੍ਹਦਾ ਬੰਦੇ ਨੂੰ, ਸੋਜਾਂ ਆਉਂਦੀਆਂ ਬੰਦੇ ਨੂੰ, ਠੀਕ ਹੈ। ਸੋ ਇਹਨੂੰ ਅਸੀਂ ਹਾਰਟ ਫੇਲੀਅਰ ਕਹਿੰਦੇ ਵੀ ਹਾਰਟ ਫੇਲ ਹੋ ਗਿਆ, ਠੀਕ ਹੈ। ਹਾਰਟ ਅਟੈਕ ਹੈਗਾ ਜਦੋਂ ਹਾਰਟ ਦੀ ਨਾੜੀ ਬੰਦ ਹੋ ਜਾਏ, ਠੀਕ ਹੈ, ਉਹ ਹਾਰਟ ਅਟੈਕ ਹੈਗਾ, ਯਾਨੀ ਕਿ ਪ੍ਰੋਬਲਮ ਨਾੜੀ ਦੇ ਵਿੱਚ ਹੈ, ਨਾੜੀ ਬੰਦ ਹੋ ਗਈ, ਉਹਨੂੰ ਅਸੀਂ ਹਾਰਟ ਅਟੈਕ ਕਹਿੰਦੇ ਹਾਂ।
ਜੀ।
ਜਦੋਂ ਹਾਰਟ ਦਾ ਪੰਪ ਵੀਕ ਹੋ ਗਿਆ, ਭਾਵੇਂ ਉਹ ਸ਼ੂਗਰ ਕਰਕੇ ਵੀਕ ਹੋ ਗਿਆ, ਸ਼ਰਾਬ ਕਰਕੇ ਵੀਕ ਹੋ ਗਿਆ, ਬਲੱਡ ਪ੍ਰੈਸ਼ਰ ਕਰਕੇ ਵੀਕ ਹੋ ਗਿਆ, ਉਹਨੂੰ ਅਸੀਂ ਹਾਰਟ ਫੇਲੀਅਰ ਕਹਿੰਦੇ ਹਾਂ। ਹਾਂ, ਜਿਹੜੇ ਬੰਦਿਆਂ ਨੂੰ ਹਾਰਟ ਅਟੈਕ ਹੁੰਦਾ ਉਹਨਾਂ ਨੂੰ ਬਾਅਦ ਵਿੱਚ ਹਾਰਟ ਫੇਲੀਅਰ ਵੀ ਹੋ ਸਕਦਾ ਜੇ ਹਾਰਟ ਦਾ ਪੰਪ ਘਟ ਜੇ ਤਾਂ।
ਜੀ।
ਸੋ ਹਾਰਟ ਫੇਲੀਅਰ ਪੰਪ ਘਟਣਾ ਤੇ ਹਾਰਟ ਅਟੈਕ ਨਾੜੀ ਦੀ ਬਲੋਕੇਜ।
ਜੀ ਸਰ, ਸਾਨੂੰ ਕਿਹੜੇ ਫਰੂਟ ਲੈਣੇ ਚਾਹੀਦੇ ਆ ਜਿਹੜੇ ਸਾਡੇ ਦਿਲ ਲਈ ਲਾਹੇਵੰਦ ਸਾਬਤ ਹੁੰਦੇ ਆ ਜੀ?
ਸਭ ਤੋਂ ਚੰਗੇ ਫਰੂਟ ਹੈਗੇ ਸੈਲਡ।
ਜੀ।
ਇਹ ਫਰੂਟ ਹੈ, ਮਿੱਠਾ ਨਹੀਂ ਹੈ, ਠੀਕ ਹੈ, ਕੈਲਰੀ ਨਹੀਂ ਹੁੰਦੀਆਂ, ਪਰ they are ਤੁਹਾਨੂੰ ਸਭ ਤੋਂ ਜ਼ਿਆਦਾ ਰਫੇਜ ਦਿੰਦੇ ਆ, ਫਾਈਬਰ ਦਿੰਦੇ ਆ, ਤੁਹਾਨੂੰ ਸਭ ਤੋਂ ਜ਼ਿਆਦਾ ਜਿਹੜੇ ਵਾਈਟਮਿਨ ਦਿੰਦੇ ਆ। ਤਰ ਹੈ, ਖੀਰਾ ਹੈ, ਗਾਜਰ ਹੈ, ਮੂਲੀ ਹੈ, ਜੋ ਸੀਜ਼ਨਲ ਹੈ ਉਹ ਖਾਓ, ਸਭ ਤੋਂ ਵਧੀਆ ਫਰੂਟ ਤਾਂ ਉਹ ਹੈ। ਨੰਬਰ ਦੋ, ਫਰੂਟ ਉਹ ਹੈਗੇ ਜਿਹੜੇ ਸੀਜ਼ਨਲ ਹੈ। ਸਾਰੇ ਫਰੂਟ ਦੀ you know heart ਨੂੰ ਜਿਹੜੀ ਤਸੀਰ ਹੈਗੀ ਉਹ ਸੇਮ ਹੈ।
ਇਹ ਨਹੀਂਗਾ ਵੀ ਮੈਂ ਅੱਜ ਜਾ ਕੇ ਕੀਵੀ ਖਾ ਲਿਆ ਤੇ ਬੜਾ ਮਹਿੰਗਾ ਖਾਧਾ ਫਰੂਟ ਤੇ ਇਹ ਚੰਗਾ ਕਰੂਗਾ, ਤੇ ਜੇ ਮੈਂ ਕਿਤੇ ਉਹ ਚੀਕੂ ਖਾ ਲਿਆ ਜਾਂ ਅਮਰੂਦ ਖਾ ਲਿਆ ਉਹ ਉਹ ਚੰਗਾ ਨਹੀਂ ਹੈ। ਬਿਲਕੁਲ ਬਰਾਬਰ ਹੈਗੇ। ਦੂਜੀ ਗੱਲ, ਜੂਸ ਨਹੀਂ ਜੇ ਪੀਣੇ, ਫਰੂਟ ਖਾਣਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਸੰਤਰੇ, ਸੱਤ ਸੰਤਰੇ ਇਕੱਠੇ ਖਾ ਸਕਦੇ ਹੋ? ਨਹੀਂ ਖਾ ਸਕਦੇ। ਸੱਤ ਸੰਤਰੇ ਦਾ ਜੂਸ ਪੀ ਸਕਦੇ ਹੋ? ਹਾਂਜੀ, ਪੀ ਸਕਦੇ ਹਾਂ। ਕੀ ਕੀਤਾ ਅਸੀਂ, ਉਹਦੀ ਜਿਹੜੀ ਰਫੇਜ ਕੱਢ ਦਿੱਤੀ ਤੇ ਉਹਦੀਆਂ ਕੈਲਰੀਜ਼ ਵਾਲਾ ਸਾਰਾ ਸਮਾਨ ਲੈ ਲਿਆ। ਜੂਸ ਭਾਈ ਸਾਹਿਬ ਸਾਰੇ ਜਣੇ ਤੁਸੀਂ ਅਵੋਇਡ ਕਰੋ, ਮੈਂ ਨਹੀਂ ਮਨਾ ਕਰਦਾ ਹੈਗਾ, ਪਰ ਪ੍ਰੈਫਰ ਇਹ ਕਰੋ ਵੀ ਆਪਾਂ ਫਰੂਟ ਖਾਈਏ ਤੇ ਫਰੂਟ ਚੋਂ ਸੈਲਡ ਵੀ ਖਾਈਏ। ਮੈਂ ਤਿੰਨ ਵਾਰੀ ਦਿਨ 'ਚ ਸਲਾਦ ਖਾਂਦਾ ਜੀ, ਬਸ ਮੋਟੀ ਗੱਲ ਇਹ ਹੈ।
ਜੀ, ਬਹੁਤ ਸਾਰੇ ਲੋਕ ਕਹਿੰਦੇ ਹੈਗੇ ਸਾਡਾ ਬੀਪੀ ਵੱਧਦਾ ਆ, ਅਸੀਂ ਬਲੈਕ ਕਾਫੀ ਨਹੀਂ ਪੀਣੀ, ਇਹਦੇ ਨਾਲ ਬੀਪੀ ਸਾਡਾ ਹੋਰ ਵੱਧ ਜਾਏਗਾ ਜੀ। ਬਲੈਕ ਕਾਫੀ ਦਿਲ ਦੇ ਲਈ ਵਧੀਆ ਹੈਗੀ ਹੈ, ਤੇ ਜੇਕਰ ਜਿਨ੍ਹਾਂ ਨੂੰ ਬੀਪੀ ਦੀ ਸਮੱਸਿਆ ਹੈਗੀ ਹੈ ਉਹ ਵੀ ਲੈ ਸਕਦੇ ਆ ਕਿ ਨਹੀਂ ਜੀ?
ਪਹਿਲੀ ਗੱਲ, ਜਦੋਂ ਤੁਸੀਂ ਬੀਪੀ ਚੈੱਕ ਕਰਨਾ ਨਾ, ਉਸ ਤੋਂ ਅੱਧਾ ਘੰਟਾ ਘੰਟਾ ਪਹਿਲੇ ਨਾ ਚਾਹ ਪੀਤੀ ਹੋਣੀ ਚਾਹੀਦੀ, ਨਾ ਕੌਫੀ ਪੀਤੀ ਹੋਣੀ ਚਾਹੀਦੀ। ਬਿਲਕੁਲ ਸਹੀ ਗੱਲ ਹੈ, ਚਾਹ ਤੇ ਕੌਫੀ ਨਾਲ ਥੋੜ੍ਹਾ ਜਿਹਾ ਬਲੱਡ ਪ੍ਰੈਸ਼ਰ ਵੱਧਦਾ ਹੈ, ਪਰ ਉਹ ਟੈਂਪਰੇਰੀ ਹੈ।
ਜੀ।
ਵਰਲਡ ਓਵਰ ਸਟੱਡੀਜ਼ ਹੋਈਆਂ ਜਿਨ੍ਹਾਂ ਨੇ ਅਪਰੂਵ ਕੀਤਾ ਹੈਗਾ ਵੀ ਬਲੈਕ ਕਾਫੀ ਦੋ ਵਾਰੀ ਦਿਨ ਦੇ ਵਿੱਚ ਪ੍ਰੋਟੈਕਟਸ ਹਾਰਟ।
ਜੀ।
ਇਹ ਚਾਹ ਦੇ ਨਾਲ ਨਹੀਂ ਹੈਗਾ। ਬਲੈਕ ਕਾਫੀ ਪ੍ਰੋਟੈਕਟਸ ਹਾਰਟ, ਇਹ ਨੋਨ ਹੈ, ਸਾਨੂੰ ਪਤਾ ਹੈ ਇਸ ਦੇ ਬਾਰੇ। ਸੋ ਇਸ ਕਰਕੇ ਜਿਹੜੇ ਬਲੱਡ ਪ੍ਰੈਸ਼ਰ ਵਾਲੇ ਮਰੀਜ਼ ਹੈ, ਉਹ ਦਿਨ 'ਚ ਤਿੰਨ ਵਾਰੀ ਚਾਰ ਵਾਰੀ ਕੌਫੀ ਪੀਣਾ ਚਾਹੁੰਦੇ ਹੈ, ਪੰਜ ਛੇ ਵਾਰੀ ਸੱਤ ਵਾਰੀ ਚਾਹ ਪੀਣਾ ਚਾਹੁੰਦੇ ਹੈ, ਕੋਈ ਸਮੱਸਿਆ ਨਹੀਂ। ਬਟ ਉਹਦੇ 'ਚ ਜਿਹੜੀ ਨੁਕਸਾਨਦੇਹ ਚੀਜ਼ਾਂ ਹੈਗੀਆਂ, ਇੱਕ ਤਾਂ ਹੈਗੀ ਚੀਨੀ ਤੇ ਦੂਸਰਾ ਹੈਗਾ ਦੁੱਧ, ਠੀਕ ਹੈ। ਤੇ ਜੇ ਤੁਸੀਂ ਦੁੱਧ ਵਾਲੀ ਚਾਹ ਲੈਣੀ ਹੈ, ਦੁੱਧ ਵਾਲੀ ਕੌਫੀ ਲੈਣੀ ਹੈ, ਤੇ ਭਾਈ ਦੋ ਤੋਂ ਤਿੰਨ ਤੋਂ ਜ਼ਿਆਦਾ ਨਹੀਂ ਲੈਣੀ। ਤੇ ਜੇ ਤੋਂ ਚੀਨੀ ਵਾਲੀ ਲੈਣੀ ਹੈ ਤਾਂ ਵੀ ਦੋ ਤੋਂ ਜ਼ਿਆਦਾ ਨਹੀਂ। ਤੇ ਜੇ ਤੁਸੀਂ ਬਿਨਾਂ ਚੀਨੀ ਤੋਂ ਲੈਣੀ ਹੈ, ਬਿਨਾਂ ਉਹ ਤੋਂ ਲੈਣੀ ਹੈ ਦੁੱਧ ਤੋਂ, ਤੇ ਜਿੰਨਾ ਮਰਜ਼ੀ ਪੀਓ, ਕੋਈ ਪ੍ਰੋਬਲਮ ਨਹੀਂ।
ਤੇ ਸਰ, ਹੁਣ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਇਹ ਦੱਸ ਦਿਓ ਕਿ ਉਹ ਜੇਕਰ ਤੰਦਰੁਸਤ ਰਹਿਣਾ ਚਾਹੁੰਦੇ ਆ, ਆਪਣੇ ਦਿਲ ਨੂੰ ਠੀਕ ਰੱਖਣਾ ਚਾਹੁੰਦੇ ਆ, ਉਹਨਾਂ ਨੂੰ ਕੀ ਕਰਨਾ ਚਾਹੀਦਾ ਆ ਜੀ?
ਸਿੰਪਲ ਰਹੋ, ਸਾਡੇ ਵਾਂਗੂ, ਇਹਦੇ ਵਾਂਗੂ, ਠੀਕ ਹੈ। ਸਿੰਪਲ ਖਾਓ, ਜਦੋਂ ਨੀਂਦ ਦੀ ਲੋੜ ਹੈ ਉਦੋਂ ਸੌਵੋ, ਬਾਡੀ ਦੱਸੇਗੀ। ਜਦੋਂ ਉਬਾਸੀਆਂ ਆਉਂਦੀਆਂ ਉਦੋਂ ਸੌਂ ਜਾਓ। ਐਂਡ ਇੱਕ ਰੈਗੂਲਰ ਐਕਸਰਸਾਈਜ਼ ਕਰੋ, ਜਿਮ ਕਰੋ, ਵਾਕ ਕਰੋ, ਕੁਝ ਵੀ ਕਰੋ ਔਰ ਹੈਲਦੀ ਖਾਓ। ਅੱਠ ਵਜੇ ਤੋਂ ਬਾਅਦ ਰਾਤੀ ਨਾ ਖਾਓ।
ਜੀ ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Alright, thank you, thank you.
ਦਰਸ਼ਕੋ, ਵਾਕਈ ਸਰ ਹੋਰਾਂ ਨੇ ਸਾਨੂੰ ਵਡਮੁੱਲੀ ਜਾਣਕਾਰੀ ਦਿੱਤੀ ਹੈ। ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਤੁਹਾਨੂੰ ਬਹੁਤ ਜ਼ਿਆਦਾ ਕੰਮ ਆਵੇਗੀ ਤੇ ਤੁਸੀਂ ਇੱਕ ਵਧੀਆ ਜ਼ਿੰਦਗੀ ਨੂੰ ਜਿਉ ਸਕਦੇ ਹੋ। ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਪੁੱਛ ਸਕਦੇ ਹੋ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।